ਵੇਖੇ ਨਹੀਂ ਗਿਆ ਜੀ, ਐਡੀ ਮਾੜੀ ਹਾਲਤ ਕਰਤੀ ਸਾਡੇ ਸਾਹਮਣੇ, ਐਡੀ ਐਡੀ ਮੋਢੇ ਮੋਢੇ ਫਸਲ ਤੇ ਐ ਚੂਰਾ ਬਣਾਤੀ। ਆਪਦੇ ਖਾਣ ਨੂੰ ਵੀ ਹੁਣ ਦਾਣੇ ਆ ਵਾ ਜਦੋਂ ਤੱਕ ਸੀਗੇ ਸੀਗੇ, ਹੁਣ ਗਾਂਹ ਨੂੰ ਵੇਖੋ ਕੀ ਬਣਦਾ।
ਕੁਛ ਬਚਿਆ ਬਾਪੂ ਜੀ 20 ਕਿੱਲਿਆਂ ਚ?
ਕੋਈ ਨਹੀਂ, ਕੁਛ ਨਹੀਂ ਬਚਿਆ ਜੀ।
ਹੁਣ ਕਿਵੇਂ ਚੱਲੂ ਫਿਰ ਗਾਹਾਂ?
ਹੁਣ ਤਾਂ ਰੱਬ ਆਸਰੇ ਫੇਰ ਆ ਜੀ।
ਕੋਈ ਬਚਣਾ ਕੀ, ਸਾਰਾ ਬਰਬਾਦ ਹੋ ਗਿਆ। ਫੇਰ ਕੀ ਜੀ ਲੱਗਣਾ ਜੀ? ਹੁਣ ਵੇਖ ਲਓ ਇੱਥੇ ਕੀ ਹੋਈ ਜਾਂਦਾ, ਸਾਰੇ ਵੇਖ ਕੇ ਰੋਣ ਆਉਂਦਾ ਹੈ।
ਖੁਦਕਸ਼ੀਆਂ ਹੋਣਗੀਆਂ, ਹੋਰ ਕੀ ਹੋਊਗਾ ਜੀ? ਆਮਦਨ ਤਾਂ ਕੋਈ ਰਹਿ ਨਹੀਂ ਗਈ ਹੁਣ, ਉਹ ਤਾਂ ਖਤਮ ਆ ਜੀ। ਆਹ ਕਣਕ ਕੱਲ ਐਡੀ ਐਡੀ ਕਣਕ ਸੀ ਸਾਰਿਆਂ ਦੀ, ਹੁਣ ਸਾਹਮਣੇ ਉਹਦੇ ਪੈਰਾਂ 'ਚ ਵੀ ਨਹੀਂ ਆਉਂਦੀ ਇਹ।
ਜੇ ਅੱਜ ਸਾਡੇ ਮੁਆਵਜ਼ਾ ਨਹੀਂ ਦਿੰਦੇ, 4 ਦਿਨਾਂ ਨੂੰ ਵੋਟਾਂ ਆਣਗੀਆਂ ਹੁਣ 24 ਵਾਲੀਆਂ, ਤੇ ਫਿਰ ਸਾਡੇ ਪਿੰਡ 'ਚ ਨਾ ਵੜਨ।
ਕੋਈ ਨਹੀਂ ਆਇਆ ਜੀ। ਪਰਾਲੀ ਦੀ ਅੱਗ ਵੇਲੇ ਉੱਥੇ ਰਿਹਾ ਉਤਰੇ ਆਉਂਦੇ ਲਾਂਗੂ ਜੀ। ਹੁਣ ਕੋਈ ਸੈਟਲਾਈਟ ਨਹੀਂ ਵੇਦਾ ਇੱਥੇ। ਪਿਛਲੇ ਸਾਲ ਸਾਡੇ ਮਾਰ ਪਈ ਆ, ਸਾਨੂੰ ਦਵਾਨੀ ਨਹੀਂ ਦਿੱਤੀ ਜੀ ਕੋਈ। ਕੁਕੜੀ ਮੁਰਗੀ ਦੇ ਦੇਊਂਗਾ ਐਵੇਂ ਬੋਲੀ ਗਿਆ ਜੀ, ਬਸ ਕੁਛ ਨਹੀਂ ਦਿੱਤਾ।
ਕੈਪਟਨ ਜਿਵੇਂ ਮਰਜ਼ੀ ਸੀਗਾ, ਉਹ ਬੰਦੇ ਦਾ ਮੁਕੱਦਰ ਇੰਨਾ ਚੰਗਾ ਸੀ, ਉਹਦੇ ਰਾਜ 'ਚ ਕਦੇ ਫਸਲ ਦਾ ਮਾੜਾ ਨਹੀਂ ਹੋਇਆ। ਇਹ ਬੰਦਾ ਪਤਾ ਨਹੀਂ ਕਿਹੇ ਸੁਲੱਖਣ ਆਇਆ, 2 ਸਾਲ ਹੋ ਗਏ, ਪਿਛਲੇ ਸਾਲ ਵੀ ਗੜੇਮਾਰੀ ਹੋਈ ਆ, ਐਤਕੀ ਫਿਰ ਤੁਹਾਡੇ ਸਾਹਮਣੇ ਹੀ ਆ।
ਅੱਜ ਦਿਨ ਭਰ ਤੋਂ ਕਿਸਾਨਾਂ ਦੀ ਤਬਾਹੀ ਦਿਖਾ ਰਹੇ ਹਾਂ, ਕਿਸਾਨੀ ਦੀ ਤਬਾਹੀ ਦਿਖਾ ਰਹੇ ਹਾਂ, ਕਿਉਂਕਿ ਖੁਦ ਕਿਸਾਨਾਂ ਦੇ ਪੁੱਤਾਂ ਤਾਂ ਗਰਾਊਂਡ ਤੇ ਉਤਰ ਕੇ ਧਰਤੀ ਦੀ ਉਹ ਸੱਚਾਈ ਚੰਡੀਗੜ੍ਹ ਦੇ ਵਿੱਚ ਬੈਠੀਆਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਭਾਈ ਕਿ ਮੁਆਵਜ਼ੇ ਦੇ ਵਾਅਦੇ ਤੁਸੀਂ ਪਿਛਲੇ ਸਾਲ ਵੀ ਕੀਤੇ ਸੀ, ਪਰ ਬਣਿਆ ਪਿਛਲੇ ਸਾਲ ਵੀ ਕੁਝ ਨਹੀਂ। ਕਿਸਾਨ ਦੀ ਤਬਾਹੀ ਪਿਛਲੇ ਸਾਲ ਵੀ ਹੋਈ, ਕਿਸਾਨ ਦੀ ਤਬਾਹੀ ਇਸ ਸਾਲ ਵੀ ਹੋਈ ਆ। ਮੇਰੇ ਪਿੱਛੇ ਜੋ ਕਿਸਾਨ ਨੇ ਉਹ ਘੁੱਦੇ, ਬਾਜਕ ਤੇ ਨੰਦਗੜ੍ਹ ਪਿੰਡਾਂ ਦੇ ਖੜੇ ਨੇ, ਜਿੱਥੇ ਤਕਰੀਬਨ ਜਿੱਥੋਂ ਦੀ ਜਿੱਥੇ ਜਿੱਥੇ ਗੜੇ ਪਏ ਨੇ ਤਾਂ ਪੂਰੀ ਦੀ ਪੂਰੀ ਫਸਲ ਦੀ ਤਬਾਹੀ ਹੋਈ ਆ। ਇਹ ਆਮ ਕਿਸਾਨੀ ਆ, ਇਹ ਛੋਟੀ ਕਿਸਾਨੀ ਆ, ਪਰ ਇੱਥੇ ਛੋਟੀ ਜਾਂ ਵੱਡੀ ਕਿਸਾਨੀ ਦਾ ਫਰਕ ਰਹਿ ਨਹੀਂ ਜਾਂਦਾ, ਕਿਉਂਕਿ ਦਾਣਾ 100 ਕਿੱਲੇ ਵਾਲੇ ਦੇ ਘਰੇ ਵੀ ਨਹੀਂ ਪਹੁੰਚਣਾ, ਦਾਣਾ 50 ਕਿੱਲੇ ਵਾਲੇ ਦੇ ਘਰੇ ਵੀ ਨਹੀਂ ਪਹੁੰਚਣਾ, ਦਾਣਾ 20 ਕਿੱਲੇ ਵਾਲੇ ਦੇ ਘਰੇ ਵੀ ਨਹੀਂ ਪਹੁੰਚਣਾ ਤੇ ਦਾਣਾ 2 ਕਿੱਲੇ ਵਾਲੇ ਦੇ ਘਰੇ ਵੀ ਨਹੀਂ ਪਹੁੰਚਣਾ। ਕਿਸਾਨ ਵੀਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕਿਹੜਾ ਪਿੰਡ ਆ ਜੀ ਤੁਹਾਡਾ?
ਬਾਜਕ ਪਿੰਡ ਹੈ ਜੀ।
ਬਾਜਕ ਪਿੰਡ। ਕਿੰਨੇ ਕਿੱਲੇ ਜੀ ਤੁਹਾਡੀ?
4 ਕਿੱਲੇ ਇੱਥੇ ਜੀ ਮੇਰੇ ਕੋਲ।
4 ਕਿੱਲੇ।
ਹਾਂਜੀ।
ਤੇ ਕੁਝ ਬਚਿਆ ਹੋਵੇ 4 ਕਿੱਲੇ?
ਨਹੀਂ, ਕੁਛ ਨਹੀਂ ਬਚਿਆ ਜੀ।
ਸਾਰਾ ਕੁਝ ਤਬਾਹ?
ਜਮਾਂ।
ਤੇ ਠੇਕੇ ਠੁਕੇ ਤੇ ਵੀ ਸੀ ਜਾਂ ਨਹੀਂ?
ਨਹੀਂ, ਇੱਥੇ ਮੇਰਾ ਆਪਦਾ ਵਾਹਣੀ ਹੈ ਜੀ।
ਆਪਦਾ 4 ਕਿੱਲੇ।
ਹਾਂਜੀ।
ਪਿਛਲੇ ਸਾਲ ਵੀ ਹੋਏ ਸੀ ਕਿ ਪਿਛਲੇ ਸਾਲ?
ਨਹੀਂ, ਪਿਛਲੇ ਸਾਲ ਹੋਇਆ ਤਾਂ ਸੀ ਪਰ ਘੱਟ ਸੀਗਾ ਇੱਥੇ।
ਘੱਟ ਸੀ।
ਹਾਂਜੀ।
ਐਤਕੀ ਕੁਝ ਵੀ ਨਹੀਂ ਬਚਿਆ?
ਕੁਛ ਵੀ ਨਹੀਂ ਬਚਿਆ, ਹਾਂਜੀ।
ਕਿ ਕਿੰਨੇ ਵਜੇ ਦਾ ਹੋਇਆ ਇਹ ਸੀਨ ਸਾਰਾ ਬਾਈ?
ਇਹ ਕੋਈ ਤਕਰੀਬਨ ਹੋਊਗਾ 2:30-3 ਵਜੇ ਦੇ।
2:30 ਵਜੇ।
ਹਾਂਜੀ।
ਕਿੰਨਾ ਟਾਈਮ ਗੜੇ ਆਏ ਫਿਰ?
ਗੜੇ ਕੋਈ ਆਉਣਗੇ 10-15 ਮਿੰਟ, ਬਹੁਤ ਵੱਡੇ ਵੱਡੇ ਆਏ ਜੀ।
10-15 ਮਿੰਟਾਂ ਦੇ ਵਿੱਚ ਸਭ ਕੁਝ ਹੀ ਖਤਮ ਕਰਕੇ ਲਏ?
ਜਮਾਂ ਖਤਮ।
ਤੇ ਫਿਰ ਕਿੰਨਾ ਖਰਚਾ ਹੀ ਬਹੁਤ ਹੋ ਗਿਆ ਹੋਣਾ ਬਾਈ?
ਬਹੁਤ ਜ਼ਿਆਦਾ ਜੀ।
4 ਕਿੱਲੇ ਦੇ ਕਿੱਲੇ ਤੇ ਕਿੰਨਾ ਕਿੰਨਾ ਪੈ ਗਿਆ ਕਿੱਲੇ ਦਾ ਖਰਚਾ? ਸਪਰੇਹਾਂ ਰੇਹਾਂ ਸਪਰੇਹਾਂ ਵੀ।
ਸਾਰਾ ਕੁਝ ਕਰੀ ਬੈਠੇ ਸੀਗੇ ਜੀ, ਹਾਂ, ਪੱਕਣ ਦੇ ਆਰ ਸੀ।
ਹੁਣ ਤਾਂ ਆਸ ਉਮੀਦ ਹੀ ਬੜੀ ਹੁੰਦੀ ਆ ਕਿ ਆਹ ਕਰਾਂਗੇ ਉਹ ਕਰਾਂਗੇ, ਸਭ ਕੁਝ ਹੀ ਖਤਮ।
ਹਾਂਜੀ ਹਾਂਜੀ, ਖਤਮ ਹੈ ਜੀ।
ਪਸ਼ੂਆਂ ਪਸ਼ੂਆਂ ਲਈ ਕੁਝ ਬਚਿਆ ਹੋਵੇ?
ਨਹੀਂ, ਕੁਛ ਨਹੀਂ ਬਚਿਆ ਜੀ, ਨੀਰਾ ਚਾਰਾ ਜਮਾਂ ਖਤਮ ਹੈ।
ਕਿਵੇਂ ਚੱਲੂ ਫਿਰ ਹੁਣ ਗਾਹਾਂ?
ਹੁਣ ਤਾਂ ਬਸ ਤੂੜੀ ਤਾੜੀ ਨਾਲ ਟਾਈਮ ਪਾਸ ਹੋਊਗਾ ਜੀ।
ਜਿਹੜੀ ਬਚੀ ਖੁਚੀ ਆ।
ਹਾਂ, ਇਹ ਮਾੜੀ ਮੋਟੀ ਘਰੇ ਹੈ।
ਤੇ ਗੁਜ਼ਾਰਾ ਪਰਿਵਾਰ ਦਾ ਬਾਈ ਖੇਤੀਬਾੜੀ ਸਿਰੋਂ ਆ ਜਾਂ ਹੋਰ ਵੀ ਕੁਝ ਹੈ?
ਨਾ, ਇਕੱਲਾ ਇਸ ਤੇ ਸਿਰ 'ਤੇ ਹੀ ਹੈ ਜੀ।
ਇਸੇ ਦੇ ਸਿਰ ਤੇ ਹੀ ਆ।
ਹਾਂਜੀ।
ਕਰਜ਼ਾ ਪਹਿਲਾਂ ਵੀ ਥੋੜਾ ਮੋਟਾ ਹੁੰਦਾ ਹੀ ਹੈ ਸਿਰ ਤੇ, ਕਰਜ਼ਾ ਵੀ ਸਿਰ ਤੇ ਹੈਗਾ, ਉਹ ਤਾਂ ਫਿਰ ਕਿੱਥੋਂ ਮੋੜ ਹੋਣਾ?
ਹੈਗਾ ਜੀ, ਫੁੱਲ ਹੀ ਹੈ। ਹਾਂਜੀ। ਨਹੀਂ ਮੁੜਨਾ ਜੀ।
ਕਿੰਨਾ ਜੀ ਤੁਹਾਡਾ?
ਬੋਹੜ ਸਿੰਘ ਹੈ, ਘੁੱਦਾ ਪਿੰਡ ਹੈ ਜੀ।
ਘੁੱਦਾ ਪਿੰਡ। ਕਿੰਨਾ ਵਾਹਣ ਜੀ ਤੁਹਾਡਾ?
5 ਕਿੱਲੇ ਵਾਹਣਾ ਜੀ।
ਪੰਜ ਚੋਂ ਕੁਝ ਬਚਿਆ ਹੋਵੇ?
ਕੁਛ ਨਹੀਂ ਬਚਿਆ ਜੀ, ਸਾਰਾ ਖਤਮ ਆ।
ਸਾਰੇ ਦਾ ਸਾਰਾ ਖਤਮ।
ਹਾਂਜੀ।
ਕਿਵੇਂ ਚੱਲੂ ਬਾਈ ਫਿਰ ਅੱਗੇ?
ਅੱਗੇ ਤਾਂ ਜੀ ਦੇਖੋ ਹੁਣ ਸਰਕਾਰਾਂ ਜੇ ਮਦਦ ਕਰਨਗੀਆਂ ਤਾਂ ਫੇਰ ਹੀ ਚੱਲੂਗਾ ਕੰਮ ਇਹ, ਨਹੀਂ ਜ਼ਿਮੀਂਦਾਰ ਦਾ ਤਾਂ ਕੰਮ ਖਤਮ ਆ ਜੀ ਹੁਣ।
ਆਪਦਾ ਹੀ ਸੀ ਬਾਈ ਕਿ ਠੇਕੇ ਤੇ ਸੀ?
ਠੇਕੇ ਤੇ ਵੀ ਸੀ, ਆਪਦਾ ਵੀ ਸੀਗੇ ਵਿੱਚ ਹੀ।
ਵਿੱਚ ਆਪਦਾ ਵੀ ਸੀ।
ਹਾਂਜੀ।
ਕਿੰਨਾ ਜੀ ਤੁਹਾਡਾ?
20 ਕਿੱਲੇ ਵਾਹਣ ਹੋਇਆ ਜੀ।
20 ਕਿੱਲੇ ਆਪਦਾ ਕਿ ਠੇਕੇ ਤੇ?
ਹਾਂਜੀ। ਨਹੀਂ, 8 ਕਿੱਲੇ ਠੇਕੇ ਤੇ ਸੀ।
8 ਕਿੱਲੇ ਠੇਕੇ ਤੇ ਆ, 12 ਕਿੱਲੇ ਆਪਦਾ।
ਹਾਂਜੀ ਹਾਂਜੀ।
ਕੀ ਰੇਟ ਨੂੰ ਠੇਕਾ ਜੀ?
ਠੇਕਾ 65,000 ਨੂੰ ਸੀ, 70 ਨੂੰ ਵਿੱਚ ਪੈ ਗਿਆ ਜੀ ਪੱਲੇ।
ਉਹ ਵੀ ਪੈ ਗਿਆ ਪੱਲੇ? ਦੂਜੀ ਵੀ ਸਾਰਾ ਕੁਛ ਕੁਛ ਬਚਿਆ ਬਾਪੂ ਜੀ 20 ਕਿੱਲਿਆਂ ਚੋਂ?
ਹਾਂ, ਸਭ ਕੁਛ ਪੈ ਗਿਆ ਪੱਲੇ। ਨਹੀਂ, ਕੁਛ ਨਹੀਂ ਬਚਿਆ ਜੀ।
ਹੁਣ ਕਿਵੇਂ ਚੱਲੂ ਫਿਰ ਗਾਹਾਂ?
ਹੁਣ ਤਾਂ ਰੱਬ ਆਸਰੇ ਫੇਰ ਆ ਜੀ, ਚੱਲਣਾ ਕੀ।
ਕਬੀਲਦਾਰੀ ਵੀ ਫਿਰ ਅੱਗੇ।
ਹਾਂ, ਕਬੀਲਦਾਰੀ ਹੈਗੀ, ਫਿਰ ਹੁਣ ਕੀਤਾ ਕੁਛ ਨਹੀਂ ਜਾਂਦਾ ਜੀ, ਸਰਕਾਰਾਂ ਕੁਛ ਦੇ ਨਹੀਂ ਰਹੀਆਂ।
ਗਾਹਾਂ ਪਸ਼ੂ ਢਾਂਡੇ ਨੂੰ ਵੀ ਕੁਛ ਨਹੀਂ ਹੋਣਾ ਮਤਲਬ?
ਨਾ, ਕੁਛ ਨਹੀਂ, ਕੱਖ ਵੀ ਨਹੀਂ।
ਕੱਖ ਵੀ ਨਹੀਂ ਹੈਗਾ। ਕਿੰਨਾ ਸੀ ਜੀ? ਕਿ ਨਹੀਂ ਹੋਇਆ?
ਹਾਂਜੀ ਹਾਂਜੀ, 5 ਕਿੱਲੇ।
ਬੋਲੋ ਬਾਈ ਫਿਰ।
5 ਕਿੱਲੇ।
5 ਕਿੱਲੇ ਆਪਦੇ ਆ ਕਿ ਠੇਕੇ ਤੇ?
ਨਹੀਂ, ਆਪਦੇ ਵੀ ਹੈ, ਠੇਕੇ ਤੇ ਵੀ ਹੈ।
ਅੱਛਾ, ਤੇ ਕੁਛ ਬਚਿਆ ਹੋਵੇ 5 ਕਿੱਲੇ?
ਕੁਛ ਨਹੀਂ ਬਚਿਆ ਜੀ।
ਕੁਛ ਵੀ ਨਹੀਂ ਬਚਿਆ। ਕਿਹੜਾ ਪਿੰਡ ਇਹੀ ਆ?
ਬਾਜਕ ਜੀ।
ਬਾਜ ਕੇ ਪਿੰਡ।
ਹਾਂਜੀ।
ਕਿਵੇਂ ਚੱਲੂ ਫਿਰ ਕੰਮ ਅੱਗੇ?
ਬਸ ਜੀ, ਜਿਵੇਂ ਸਰਕਾਰਾਂ ਦੇ ਸਿਰ 'ਤੇ ਹੈ ਜੀ ਹੁਣ ਤਾਂ, ਜੇ ਕੁਛ ਦੇਣ ਤਾਂ ਚੱਲੂਗਾ ਕੰਮ, ਨਹੀਂ ਤਾਂ ਖੜ੍ਹਾ ਹੀ ਹੈ ਜੀ।
ਨਹੀਂ ਨਹੀਂ ਖਤਮ।
ਹਾਂਜੀ।
ਕਿੰਨਾ ਬਾਈ ਤੁਹਾਡਾ ਹੈਗਾ?
ਹਾਂਜੀ।
ਕਿੰਨਾ ਜੀ?
15 ਕਿੱਲੇ ਵਾਹਣ ਆ ਜੀ।
ਆਪਦਾ ਕਿ ਠੇਕੇ ਤੇ?
ਠੇਕੇ 'ਤੇ ਜੀ ਸਾਰਾ।
ਸਾਰੇ ਠੇਕੇ ਤੇ ਆ। 15 ਦਾ 15 ਹੀ ਠੇਕੇ ਤੇ।
ਸਾਰਾ ਠੇਕੇ, 15 ਦਾ 15 ਠੇਕੇ 'ਤੇ।
ਕਿੰਨੇ ਕੀ ਰੇਟ ਨੂੰ ਠੇਕਾ ਸੀ?
72,000 ਨੂੰ ਜੀ।
72,000 ਨੂੰ।
ਹਾਂਜੀ।
ਕੁਛ 15 ਕਿੱਲਿਆਂ ਚੋਂ ਬਚਿਆ ਹੋਵੇ ਮਾੜਾ ਮੋਟਾ?
ਜਮਾਂ ਵੀ ਨਹੀਂ ਬਚਿਆ ਜੀ।
ਭੋਰਾ ਵੀ ਨਹੀਂ ਬਚਿਆ।
ਨਾ ਜੀ।
ਬਾਈ ਖੇਤੀਬਾੜੀ ਸਿਰੋਂ ਆ ਜਾਂ ਹੋਰ ਵੀ ਕੁਛ?
ਖੇਤੀਬਾੜੀ ਕਰਦੇ ਹਾਂ ਜੀ।
ਕੱਲੀ ਖੇਤੀਬਾੜੀ?
ਇਕੱਲੀ ਖੇਤੀ ਕਰਦੇ।
ਫਿਰ ਕਿਵੇਂ ਚੱਲਣਾ ਫਿਰ ਅੱਗੇ ਹੁਣ ਕਬੀਲਦਾਰੀ?
ਹੁਣ ਤਾਂ ਕਿਵੇਂ ਚੱਲਣੀ ਹੈ ਜੀ, ਪਤਾ ਹੀ ਹੈ ਤੁਹਾਨੂੰ। ਜੇ ਸਰਕਾਰਾਂ ਬਾਂਹ ਫੜਨਗੀਆਂ ਤਾਂ ਹੋਊਗਾ ਜੀ ਕੁਛ, ਨਹੀਂ ਨਹੀਂ ਕੁਛ ਹੁੰਦਾ ਜੀ।
ਨਹੀਂ ਕੁਛ ਨਹੀਂ, ਸਾਰੇ ਦਾ ਸਾਰਾ ਖਤਮ ਆ।
ਖਤਮ ਹੈ ਜੀ।
ਕਿੰਨਾ ਬਾਪੂ ਜੀ ਤੁਹਾਡਾ?
15 ਕਿੱਲੇ ਠੇਕੇ ਦੇ ਆ ਜੀ, 6 ਕਿੱਲੇ ਆਪ ਦਾ।
15 ਠੇਕੇ ਤੇ, 6 ਆਪਦੇ।
ਹਾਂਜੀ।
ਤੇ ਫਿਰ ਠੇਕੇ ਵਾਲੇ ਚੋਂ ਕੁਛ ਬਚਿਆ ਹੋਵੇ?
ਕੋਈ ਬਚਣਾ ਕੀ, ਸਾਰਾ ਬਰਬਾਦ ਹੋ ਗਿਆ।
ਸਾਰਾ ਬਰਬਾਦ ਹੋ ਗਿਆ।
ਹਾਂਜੀ।
ਤੇ ਆਪਦੇ ਚੋਂ ਉਹ ਚੋਂ ਵੀ ਨਹੀਂ ਕੁਛ ਬਚਿਆ?
ਨਹੀਂ ਜੀ, ਸਾਰਾ ਹੀ ਸੁਹਾਗਾ ਫਿਰ ਗਿਆ ਜੀ, ਵੇਖ ਲਓ ਇਸ ਤਰ੍ਹਾਂ ਹੀ ਹੈ।
ਖੇਤ ਹੀ ਹੋਵੋਗੇ ਆਪ ਉਦੋਂ ਕਿ?
ਨਹੀਂ ਸੀ ਤਾਂ ਘਰੇ ਜਦੋਂ ਹਟੇ ਉਦੋਂ ਗਏ ਆ ਜੀ, ਬਸ ਫਿਰ ਤਾਂ।
ਫਿਰ ਤਾਂ ਮਤਲਬ ਜੀ ਨਹੀਂ ਕਰਿਆ ਹੋਣਾ ਖੇਤ ਆਉਣ ਨੂੰ,
ਨਹੀਂ ਜੀ।
ਵੀ ਜਿੱਥੇ ਸਾਰਾ ਦਿਨ ਖੇਤ ਰਹਿੰਦੇ, ਖੇਤ ਆਉਣ ਨੂੰ।
ਫੇਰ ਕੀ ਜੀ ਲੱਗਣਾ ਜੀ, ਹੁਣ ਵੇਖ ਲਓ ਇੱਥੇ ਕੀ ਹੋਈ ਜਾਂਦਾ, ਸਾਰੇ ਵੇਖ ਕੇ ਰੋਣ ਆਉਂਦਾ ਹੈ।
ਆਸ ਉਮੀਦ ਵੀ ਬੜੀ ਹੁੰਦੀ ਆ, ਬੜਾ ਕੁਛ ਸੋਚਾਂ ਦਾ ਵੀ ਯਾਰ ਆਹ ਕਰਾਂਗੇ, ਉਹ ਕਰਾਂਗੇ।
ਤੇ ਹੁੰਦਾ ਹੀ ਹੈ ਜੀ ਫਿਰ ਇਹ ਤਾਂ।
ਕੋਈ ਬਾਪੂ ਜੀ ਆ ਕੇ ਹਜੇ ਤੱਕ ਅਧਿਕਾਰੀ ਆਇਆ ਹੋਵੇ, ਕਿਉਂਕਿ 24 ਘੰਟੇ ਹੋ ਗਏ ਹੁਣ ਤਾਂ।
ਕੋਈ ਨਹੀਂ ਆਇਆ ਜੀ। ਪਰਾਲੀ ਦੀ ਅੱਗ ਵੇਲੇ ਉੱਥੇ ਰਿਹਾ ਉਤਰੇ ਆਉਂਦੇ ਹਿੱਲਾਂ ਨੂੰ, ਹੁਣ ਕੋਈ ਨਹੀਂ ਆਇਆ।
ਹਾਂ, ਉਹ ਤਾਂ ਕਹਿੰਦੇ ਸੈਟਲਾਈਟ ਨਾਲ ਪਤਾ ਲੱਗ ਜਾਂਦਾ ਇਹਨਾਂ ਨੂੰ।
ਹਾਂਜੀ, ਹੁਣ ਕੋਈ ਸੈਟਲਾਈਟ ਨਹੀਂ ਵੇਖਦਾ ਇੱਥੇ।
ਹੁਣ ਕੋਈ ਹਜੇ ਤੱਕ ਕੋਈ ਆ ਕੇ ਬੌੜੇ ਨਹੀਂ।
ਨਾ ਜੀ, ਕੋਈ ਪੁੱਛਦੇ ਨਹੀਂ ਆ ਕੇ ਇੱਥੇ।
ਮੁਆਵਜ਼ੇ ਦਾ ਹੈ ਆਸਾਰ ਅਸੂਰ ਮੁਆਵਜ਼ਾ ਮਿਲੇ?
ਵੇਖੋ ਜੀ, ਹੁਣ ਦੇ ਦੇ ਸਰਕਾਰ ਨੂੰ ਚਾਹੀਦਾ ਦੇਣਾ ਤਾਂ ਇਹ।
ਹਾਂ, ਹਜੇ ਤੱਕ ਬੌੜਿਆ ਕੋਈ ਨਹੀਂ ਆ ਕੇ।
ਨਾ ਜੀ, ਕੋਈ ਨਹੀਂ ਆਇਆ।
ਖੇਤੀਬਾੜੀ ਸਿਰੋਂ ਹੈ ਬਾਪੂ ਜੀ ਜਾਂ ਹੋਰ ਵੀ ਕੋਈ ਕੰਮ ਤਾਂ?
ਖੇਤੀਬਾੜੀ ਹੈ ਜੀ ਇਕੱਲੀ, ਹੋਰ ਕੁਛ ਨਹੀਂ।
ਸਾਰਾ ਕਬੀਲ।
ਸਾਰਾ ਨਿਰਭਰ ਖੇਤੀ 'ਤੇ ਹੀ ਹੈ ਜੀ। ਹਾਂਜੀ।
ਪਸ਼ੂਆਂ ਪਸ਼ੂਆਂ ਨੂੰ ਕੋਈ ਚਾਰਾ ਬਚਿਆ ਹੋਵੇ?
ਬਚਣਾ ਕੀ ਹੈ ਜੀ, ਪਹਿਲਾਂ ਕੋਈ ਤੂੜੀ ਪਈ ਹੈ ਜਿਹੜੀ ਉਹ ਚਾਰ ਲਾਂਗੇ, ਆਹ ਤਾਂ ਹੁਣ ਸਾਰੀ ਗਲ ਜੂਗੀ, ਇਹ ਕਿੱਥੋਂ ਬਣੂਗੀ?
ਫਿਰ ਤਾਂ ਆਪਦੇ ਖਾਣ ਨੂੰ ਹੀ ਮੁੱਲ ਲੈਣੀ ਪਊ।
ਹਾਂਜੀ, ਮੁੱਲ ਲੈਣੀ ਪਊ, ਮੁੱਲ ਵੀ ਕੋਈ ਕਿੱਥੋਂ ਲਵਾਂਗੇ ਜੀ ਇਹਦੋਂ?
ਨੇੜਲੇ ਤੇੜਲੇ ਜੀ ਤਬਾਹੀ ਹੈ ਸਾਰੇ।
ਹਾਂਜੀ, ਫਿਰ ਪੈਸੇ ਨਾ ਦਿਓ ਅਗਲਾ, ਜੇ ਦੂਰੋਂ ਵੀ ਲਿਆਵਾਂਗੇ ਤਾਂ ਜੀ ਕਿੱਥੋਂ ਲਿਆਵਾਂਗੇ ਫਿਰ?
ਪੈਸਾ ਵੀ ਕੋਲ ਨਹੀਂ।
ਹੈ ਨਹੀਂ ਜੀ।
ਕਿੰਨੀ ਹੈ ਜੀ?
12 ਕਿੱਲੇ।
ਆਪਦਾ ਕਿ ਠੇਕੇ ਤੇ ਜੀ?
ਠੇਕੇ ਤੇ ਵੀ ਆਪਦਾ ਵੀ, ਸਾਰਾ 12 ਕਿੱਲੇ ਸੀ।
ਤੇ ਕੁਛ ਬਚਿਆ ਹੋਵੇ?
ਨਹੀਂ ਬਚਿਆ।
ਸਰ ਦਾ ਸਾਰਾ ਖਤਮ?
ਸਾਰੇ ਦਾ ਸਾਰਾ ਖਤਮ।
ਕੋਈ ਹੁਣ ਤੱਕ ਆਇਆ ਹੋਵੇ, ਪ੍ਰਸ਼ਾਸਨਿਕ ਅਧਿਕਾਰੀ ਆਇਆ ਹੋਵੇ, ਕਿਸੇ ਨੇ ਆ ਕੇ ਉੱਗ ਸੁੱਗ ਲਈ ਹੋਵੇ ਤੁਹਾਡੀ?
ਨਹੀਂ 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 ਜੀ, ਅਜੇ ਤੱਕ ਕੋਈ ਨਹੀਂ ਆਇਆ ਜੀ।
ਹਜੇ ਤੱਕ ਕੋਈ ਬੌੜੇ ਨਹੀਂ ਗਿਆ?
ਨਾ, ਨਹੀਂ ਜੀ, ਨਹੀਂ ਬੜਿਆ, ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ? ਕੋਈ ਆਮ ਘਰਾਂ ਦੇ ਧੀਆਂ ਪੁੱਤਾਂ ਚੋਂ ਆਇਆ ਹੋਵੇ, ਕੋਈ ਐਮਐਲਏ ਉਮਐਲਏ?
ਨਾ ਜੀ, ਕੋਈ ਵੀ ਨਹੀਂ, ਕੋਈ ਨਹੀਂ ਆਇਆ ਜੀ।
ਉਹਨਾਂ ਚੋਂ ਵੀ ਨਹੀਂ ਕੋਈ?
ਕੋਈ ਹਲਕਾ ਇੰਚਾਰਜ ਵੀ ਨਹੀਂ ਆਇਆ ਜੀ। ਕੋਈ ਜਿਹੜਾ ਕੋਈ ਮਾੜਾ ਮੋਟਾ ਇੱਥੇ ਲਾਇਆ ਹੋਵੇ, ਉਹ ਵੀ ਨਹੀਂ ਉੱਪੜਿਆ ਇੱਥੇ।
ਪਿੰਡ ਪੁੰਡ ਦੇ ਵੀ ਕੋਈ ਵਰਕਰ ਵਰਕਰ ਕੋਈ ਨਹੀਂ ਆਇਆ?
ਨਾ ਜੀ, ਨਾ ਜੀ, ਨਾ ਜੀ, ਕੋਈ ਨਹੀਂ, ਨਹੀਂ ਪੁੱਛਦਾ ਜੀ।
ਪੁੱਛਿਆ ਵੀ ਨਹੀਂ ਕਿਸੇ ਨੇ? ਵਰਕਰਾਂ ਦੀ ਤਾਂ ਆਪਦੀ ਵੀ ਗਈ ਮੈਨੂੰ ਲੱਗਦਾ।
ਹਾਂ, ਉਹਨਾਂ ਦਾ ਆਪਦੇ।
ਕਿੰਨੀ ਆ ਬਾਈ ਜੀ?
ਬਾਈ ਜੀ 12 ਕਿੱਲੇ ਵਾਹਣ ਸੀਗੇ ਜੀ ਤੇ ਸਾਰੇ ਹੀ ਹੁਣ ਤੁਹਾਡੇ ਸਾਹਮਣੇ ਆ।
ਹੂੰ ਹੂੰ
ਅਸੀਂ ਤਾਂ ਇਹੀ ਮਤਲਬ ਅਪੀਲ ਕਰਦੇ ਆ ਵੀ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ ਵੀ ਸਾਡੇ ਪਿੰਡ 'ਚ ਅਸੀਂ ਮੁੰਡੇ 5-6 ਲੱਖ ਕੇ ਅਸੀਂ, ਸਾਨੂੰ ਇੱਕ ਉਮੀਦ ਸੀ ਵੀ ਝਾੜੂਆਂ ਚੱਲ ਸਰਕਾਰ ਬਣੂਗੀ ਵੀ ਕੀ ਆ ਕੋਈ ਫਰਕ ਪੈ ਜੇ।
ਹੂੰ ਹੂੰ ਹੂੰ
ਬਹੁਤ ਕੁਝ ਹੁਣ ਖਿਲਾਫ ਹੋਈ ਜਾਂਦਾ, ਆਮ ਲੋਕਾਂ ਦੇ ਕੁੱਟਮਾਰ ਹੋਈ ਚੱਲਦੀ ਆ।
ਹੂੰ ਹੂੰ ਆ ਗਿਆ ਜੀ, ਹਾਂਜੀ
ਪਹਿਲਾਂ ਇਹ
ਕੋਈ ਕਹਿੰਦੇ ਸੀ ਬਦਲਾਅ ਆਊਗਾ, ਕੋਈ ਬਦਲਾਅ ਨਹੀਂ ਆਇਆ।
ਆ ਗਿਆ। ਹਾਂ,
ਉਦੋਂ ਵੀ ਸਕੰਜਾ ਕਸਿਆ ਜੀ।
ਹੂੰ ਉਦੋਂ
ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੀ ਸਰਕਾਰ ਨਿਕੰਮੀ ਨਿਕਲੀ ਹੈ ਜੀ ਇਹ।
ਦੀਂਹਦਾ ਨਹੀਂ ਤੁਹਾਨੂੰ ਬਦਲਾਅ ਕਿਸੇ ਤਰ੍ਹਾਂ ਦਾ? ਵੀ ਜੇ ਕਿਸਾਨੀ ਸੁਧਰੀ ਆ ਮਾੜੀ ਮੋਟੀ?
ਸਾਨੂੰ ਕੋਈ ਡੱਕਾ ਨਹੀਂ ਦੀਦਾ ਜੀ। ਪਿਛਲੇ ਸਾਲ ਸਾਡੇ ਮਾਰ ਪਈ ਆ, ਸਾਨੂੰ ਦਵਾਨੀ ਨਹੀਂ ਦਿੱਤੀ ਜੀ ਕੋਈ।
ਕੁਛ ਵੀ ਨਹੀਂ ਆਇਆ ਪਿੱਛੇ?
ਨਾ, ਕੱਖ ਨਹੀਂ ਆਇਆ ਜੀ।
ਪਿਛਲੇ ਕਿਹੜੇ
ਕੁਕੜੀ ਮੁਰਗੀ ਦੇ ਦੇਊਂਗਾ ਐਵੇਂ ਬੋਲੀ ਗਿਆ ਜੀ, ਬਸ ਕੁਛ ਨਹੀਂ ਦਿੱਤਾ।
ਹੂੰ
ਹਾਂ।
ਪਿਛਲੇ ਕਿਹੜੇ ਬਾਈ ਜੀ ਗੜੇ ਪਏ ਸੀਗੇ, ਉਦੋਂ ਵੀ ਮੰਨ ਲਓ ਕਿਹਨਾਂ ਗਰਦੌਰੀਆਂ ਹੋਈਆਂ, ਪਰ ਗਰਦੌਰੀਆਂ ਹੋਣ ਦੇ ਬਾਵਜੂਦ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ।
ਹੂੰ ਹੂੰ ਹੂੰ
ਪਰ ਜਿੱਥੇ ਸਰਕਾਰਾਂ ਕਹਿੰਦੀਆਂ ਵੀ ਸਾਡੇ ਪੰਜਾਬ ਦੇ ਨੌਜਵਾਨ ਇੱਥੇ ਰਹਿਣ, ਅਸੀਂ ਹੁਣ ਮੰਨ ਲਾ ਵੀ ਇਹ ਕਣਕ ਦਾ ਉਹਦਾ ਵਾਹਣ ਹੁੰਦਾ ਜੇ, ਹੁਣ ਮੰਨ ਲਾ ਜੇ ਤੂੜੀ ਵੀ ਨਹੀਂ ਬਣਦੀ।
ਹੂੰ ਬਿਲਕੁਲ।
ਅਸੀਂ ਹੁਣ ਜੇ ਮੰਨ ਲਾ ਆਮ ਜ਼ਿਮੀਂਦਾਰ ਆ, ਦੁੱਧ ਪਾਣੀ ਪਾ ਕੇ ਆਪਦਾ ਟਾਈਮ ਪੂਰਾ ਕਰਦਾ।
ਹੂੰ
ਜੇ ਹੁਣ ਮੰਨ ਲਿਆ ਅਸੀਂ ਆਮ ਘਰਾਂ ਦੇ ਮੁੰਡੇ ਆ ਤੇ ਜੇ ਸਾਨੂੰ ਹੁਣ ਪਸ਼ੂ ਪਾਲਣ ਨੂੰ ਵੀ ਘਰੇ ਤੂੜੀ ਨਾ ਜੁੜੀ ਸਾਨੂੰ, ਤੇ ਅਸੀਂ ਕਿੱਥੋਂ ਪਾਲਾਂਗੇ ਪਸ਼ੂ?
ਹੂੰ ਹੂੰ ਕਿੱਥੋਂ ਪਾਲੋਗੇ? ਹੂੰ
ਅਸੀਂ ਇੱਕ ਪਾਸੇ ਸੋਚਦੇ ਹਾਂ ਆਪਦਾ ਸਹਾਇਕ ਧੰਦੇ ਨਾਲ ਨਾਲ ਤੋਰਦੇ, ਮੈਂ ਆਪ ਬੱਕਰੀ ਪਾਲਣ ਦਾ ਨਾਲ ਕੰਮ ਤੋਰਿਆ ਸੀ, ਨਾਲ ਮੈਨੂੰ ਐਂ ਚੱਲ ਹੁਣ ਪਸ਼ੂਆਂ ਦਾ ਵੀ ਤੋਰ ਲਾਂ, ਵਧਾ ਲਾਂ ਕੰਮ, ਪਰ ਬੰਦਾ ਕਿੱਥੋਂ ਤੋਰੂਗਾ?
ਹੂੰ ਹੂੰ
ਇਹ ਸਰਕਾਰਾਂ ਜਦੋਂ ਨਾਲ ਖੜਦੀਆਂ ਹੀ ਨਹੀਂ। ਜੇ ਆਹ ਝਾੜੂਆਂ ਦੀ ਸਰਕਾਰ ਬਣੀ, ਇੱਕ ਗੱਲ ਨੂੰ ਮੁਕੱਦਰ ਸੀਗਾ, ਕੈਪਟਨ ਜਿਵੇਂ ਮਰਜ਼ੀ ਸੀਗਾ, ਉਹ ਬੰਦੇ ਦਾ ਮੁਕੱਦਰ ਇੰਨਾ ਚੰਗਾ ਸੀ, ਉਹਦੇ ਰਾਜ 'ਚ ਨਾ ਕਦੇ ਇਹੋ ਜਿਹੀ ਮਾਰੀ ਗੜੇਮਾਰੀ ਜਾਂ ਇਹੋ ਜਿਹਾ ਨੁਕਸਾਨ ਨਹੀਂ ਹੋਇਆ, ਕਰੋਪੀ ਨਹੀਂ ਹੋਈ।
ਹੂੰ ਹੂੰ ਬਈ ਕਰੋਪੀ ਨਹੀਂ ਹੋਈ, ਕਹਿਰ ਨਹੀਂ ਹੋਇਆ ਕਿਸਾਨ ਤੇ।
ਆਹ ਸਰਕਾਰ ਪਤਾ ਹੀ ਨਹੀਂ ਆਪ ਨੂੰ ਪਛਤਾਵਾ, ਭੌਂਕਦੇ ਵੀ ਫਿਰੇ, ਜੋੜੇ ਤੜਾਉਂਦੇ ਫਿਰੇ ਮਗਰ, ਪਰ ਕਿਸੇ ਨੇ ਬਾਂਹ ਨਹੀਂ ਫੜੀ।
ਹੂੰ ਅੱਛਾ, ਤੁਸੀਂ ਆਮ ਆਦਮੀ ਪਾਰਟੀ 'ਚ ਫਿਰਦੇ ਰਹੇ?
ਅਸੀਂ ਬਈ ਫਿਰਦੇ ਰਹੇ ਹਾਂ, ਅਸੀਂ ਜ਼ੋਰ ਲਾਇਆ, ਅਸੀਂ ਕਿਹਾ ਵੀ ਚੱਲ ਕੀ ਇਹ ਬਦਲਾਅ ਆਊਗਾ।
ਹਾਂ। ਹੂੰ
ਮੇਰੀਆਂ ਚੋਣਾਂ ਦੇ ਵੇਲੇ ਅਸੀਂ ਅੱਗੇ 5-6 ਮੁੰਡੇ ਤੁਰਦੇ ਰਹੇ ਹਾਂ, ਸਾਡੇ ਮੇਰੀਆਂ ਆਪਦੀਆਂ ਖੁਦ ਦੀਆਂ ਦੋ ਆਪੋਜੀਸ਼ਨ ਦੇ ਬੰਦਿਆਂ ਨੇ ਮੋਟਰਾਂ ਭੰਨਤੀਆਂ ਸੀਗੀਆਂ, ਪਰ ਅਸੀਂ ਉਸ ਗੱਲ 'ਚ ਸਾਨੂੰ ਐਂ ਸੀ ਵੀ ਕੋਈ ਬਦਲੂਗਾ ਸਿਸਟਮ।
ਅੱਛਾ।
ਪਰ ਅੱਜ ਮਨ ਦੁਖੀ ਹੁੰਦਾ ਵੀ ਯਾਰ ਐਵੇਂ ਐਵੇਂ ਜੋੜੇ ਤੜਾਉਂਦੇ ਫਿਰੇ।
ਹੂੰ
ਪਰ ਇੱਥੇ ਹੁਣ ਜਿਵੇਂ ਆਮ ਲੋਕਾਂ ਹੁਣ ਕਣਕਾਂ ਮਰ ਗਈਆਂ, ਹੁਣ ਜੇ ਕੋਈ ਸਰਕਾਰੀ ਨਾਲ ਖੜੂਗੀ ਫਿਰ ਫਾਇਦਾ ਕੀ?
ਹੂੰ
ਆਮ ਲੋਕ ਕਿੱਥੇ ਜਾਣ? ਹੁਣ ਕਹਿੰਦੇ ਪੰਜਾਬ ਦੀ ਜਵਾਨੀ ਬਾਹਰ ਜਾਂਦੀ ਹੈ ਤੇ ਜਵਾਨੀ ਨੇ ਜਾਣਾ ਹੀ ਆ ਬਈ, ਕਿੱਥੇ ਜਾਣਗੇ ਲੋਕ?
ਹੂੰ ਇੱਥੇ ਕੀ ਕਰਾਂ?
ਇੱਥੇ ਹੈ ਹੀ ਨਹੀਂ ਕੁਛ।
ਜਿਹੜੇ ਹਿਸਾਬ ਤੇ ਜਿਵੇਂ ਮਾਨ ਸਾਹਿਬ ਕਹਿੰਦੇ ਸੀ ਵੀ ਮੈਂ ਤਾਂ ਅੰਗਰੇਜ਼ਾਂ ਨੂੰ ਹੀ ਮੋੜ ਲਊ, ਆ ਜਾਣਗੇ?
ਬਾਈ ਜੀ ਤੁਸੀਂ ਇੱਥੇ ਪੰਜਾਬ 'ਚ ਹੀ ਨਹੀਂ ਕੋਈ ਰਹਿਣਾ। ਇੱਥੇ ਸਾਡੇ ਆਪਦੇ ਪਿੰਡ ਦੇ ਆ ਮੇਰੇ ਆਪ ਹਰੇਕ ਜਿੰਨੇ ਬੰਦੇ ਖੜੇ ਆ, ਹਰੇਕ ਨੂੰ ਪੁੱਛ ਲਓ, ਇਹਨਾਂ ਸਰਕਲ 'ਚੋਂ ਘੱਟੋ ਘੱਟ ਨਾਮ ਵਾਲੇ ਤਾਂ 50-50 ਬੰਦੇ ਬਾਹਰ ਟੱਪੇ ਆ ਹਰੇਕ ਦੇ ਸਰਕਲ 'ਚੋਂ।
ਹੂੰ ਹੂੰ ਹੂੰ
ਤੇ ਮੈਨੂੰ ਇਹ ਦੱਸੋ ਇੱਥੇ ਰਹੂ ਕਿਹੜਾ? ਇੱਥੇ ਅੱਜ ਲੋੜ ਆ ਵੀ ਕਿਸਾਨਾਂ ਦੇ ਨਾਲ ਸਰਕਾਰ ਖੜੇ। ਕਣਕ ਨਹੀਂ ਬਚਦੀ ਬਾਈ, ਖਾਣ ਨੂੰ ਨਹੀਂ ਇਕੱਠੀ ਹੋਣੀ ਆ।
ਹੂੰ
ਸਾਰੇ ਮਤਲਬ ਐਡੇ ਐਡੇ ਪੂਰੇ ਤਕੜੇ ਗੜੇ ਡਿੱਗੇ ਕੱਲ, ਮੀਂਹ ਭਰਾਤਾ ਕੇਰਾਂ ਦਾ, ਪਰ ਹੁਣ ਜਾਗੀਏ ਕਿੱਥੇ?
ਹੂੰ
ਹੁਣ ਸਰਕਾਰ ਨੂੰ ਹੱਕ ਬਣਦਾ ਸਰਕਾਰ ਦਾ ਵੀ ਨਾਲ ਖੜਨਾ।
ਹੂੰ ਤੁਸੀਂ ਜਿਸ ਜਿਹੜੇ ਵੀ ਜਿਹੜੇ ਹੈ ਕੈਂਡੀਡੇਟ ਪਿੱਛੇ ਜੋੜੇ ਚ ਤੜਾਇਆ, ਉਹਦੇ ਕੋਲੇ ਜਾ ਆਉਣਾ ਸੀ, ਦੱਸ ਆਉਣੀ ਸੀ ਦੁੱਖ ਤਕਲੀਫ।
ਬਾਈ ਜੀ ਜਾਈਏ ਕਿੱਥੇ? ਜਿਹੜੇ ਮਗਰ ਤੁਰੇ ਸੀ ਉਹ ਤਾਂ ਆਪ ਰਿਸ਼ਵਤ ਲੈਂਦਾ ਫੜਿਆ ਗਿਆ।
ਹੂੰ, ਐਵੇਂ ਤਰ੍ਹਾਂ।
ਜਾਈਏ, ਹਾਂਜੀ, ਜਾਈਏ ਕਿਹੜੇ ਮਗਰ?
ਹੂੰ
ਇੱਥੇ ਸਾਡਾ ਕੋਈ ਬਠਿੰਡੇ ਦਿਹਾਤੀ ਦਾ ਜਿਹੜਾ ਕੋਈ ਬੰਦਾ ਲਾਉਂਦੇ ਆ, ਸਾਡਾ ਤਾਂ ਮਤਲਬ ਜਮਾ ਪਿਛੜੇ ਵਰਗਾ ਰਹਿ ਜਾਂਦਾ, ਮਤਲਬ ਇੱਧਰ ਤਾਂ ਕੋਈ ਆ ਕੇ ਨਹੀਂ ਖੜਦਾ।
ਹੂੰ ਹੂੰ
ਠੀਕ ਹੈ, ਪਰ ਇਸ ਗੱਲ ਦਾ ਦੁੱਖ ਹੁੰਦਾ ਜੇ ਸਾਡੇ ਅੱਜ ਵਕਤ ਪਿਆ ਸਾਡੇ ਪਿੰਡ ਦੇ ਲੋਕਾਂ ਤੇ, ਆਪਣੇ ਆਨੰਦਗੜ੍ਹ ਹੋ ਗਿਆ, ਘੁੱਦਾ ਹੋ ਗਿਆ ਜਾਂ ਸਾਡੇ ਨਾਲ ਦੇ ਪਿੰਡ ਆ, ਜੇ ਵਕਤ ਪਿਆ ਅੱਜ ਸਰਕਾਰਾਂ ਨਹੀਂ ਖੜਨਗੀਆਂ, ਅਸੀਂ ਕੱਲ੍ਹ ਨੂੰ ਵੀ ਪਿੰਡਾਂ 'ਚ ਨਹੀਂ ਵੜਨ ਦਿੰਦੇ, ਅਸੀਂ ਵਿਰੋਧ ਕਰਾਂਗੇ।
ਹੂੰ ਹੂੰ
ਇੰਨਾ ਕੁਛ ਜੇ ਸਾਡੇ ਨਾਲ ਹੀ ਨਹੀਂ ਖੜਾ, ਜਿਹੜਾ ਕੋਈ ਬੰਦਾ ਸਾਡਾ ਹੋਇਆ ਹੀ ਨਹੀਂ, ਅਸੀਂ ਕਿਉਂ ਵੋਟਾਂ ਪਾਗੇ?
ਹਾਂ, ਬਿਲਕੁਲ।
ਠੀਕ ਹੈ, ਅਸੀਂ ਨਹੀਂ ਮੰਨ ਲਓ ਇਸ ਗੱਲ ਦੇ ਹੱਕ 'ਚ। ਹਾਂ, ਜੇ ਸਾਨੂੰ ਸਰਕਾਰ ਮੁਆਵਜ਼ਾ ਸਾਡੇ ਲੋਕਾਂ ਨੂੰ ਦਿੰਦੀ ਆ ਆਪਦਾ, ਹੁਣ ਜਿਵੇਂ ਮੌਕੇ ਤੇ ਨੁਕਸਾਨ ਹੋਇਆ, ਹੁਣ ਮੌਕਾ ਵੇਖਣ ਸਾਡੇ ਆ ਕੇ, ਹੁਣ ਗਰਦੌਰੀਆਂ, ਹੁਣ ਨੁਕਸਾਨ ਵੇਖਣ ਜਿੰਨਾ ਇੰਨਾ ਹੋਇਆ, ਤਕਰੀਬਨ 95% ਕਣਕਾਂ ਖਤਮ ਹੋ ਗਈਆਂ।
ਹੂੰ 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 ਖਤਮ ਆ ਜਮਾ।
ਤੂੜੀਆਂ ਦੀ ਉਮੀਦ ਨਹੀਂ, ਤੂੜੀਆਂ ਦੀ ਉਮੀਦ ਨਹੀਂ, ਤੂੜੀ ਵੀ ਨਹੀਂ ਬਣਦੀ, ਪਰ ਸਾਨੂੰ ਬਣਦਾ ਸਾਡਾ ਮੁਆਵਜ਼ਾ ਤਾਂ ਮਿਲੇ ਲੋਕਾਂ ਨੂੰ।
ਹੂੰ ਹੂੰ
ਜੇ ਅੱਜ ਸਾਡੇ ਮੁਆਵਜ਼ਾ ਨਹੀਂ ਦਿੰਦੇ, ਆਹ ਗਿਣੋ ਅੱਜ ਇੱਕ ਦੋ ਦਿਨਾਂ 'ਚ ਮੌਕਾ ਵੇਖਣ ਸਾਡਾ ਮੁਆਵਜ਼ੇ ਦੇ, ਸਾਡਾ ਪੱਕਾ ਸਾਡਾ ਨਗਦੀ ਦੇਣ ਜਿਹੜੇ ਲੋਕਾਂ ਦਾ ਬਣਦਾ, ਤੇ ਨਹੀਂ 4 ਦਿਨਾਂ ਨੂੰ ਵੋਟਾਂ ਆਣਗੀਆਂ ਹੁਣ 24 ਵਾਲੀਆਂ, ਤੇ ਫਿਰ ਸਾਡੇ ਪਿੰਡ 'ਚ ਨਾ ਵੜਨ।
ਹੂੰ ਹੂੰ ਹੂੰ
ਆ ਸਾਰੇ ਬੰਦੇ ਖੜੇ ਆ, ਕੋਈ ਬਾਈ ਪਾ ਸਕਦਾ ਵੋਟ ਇਦੋਂ ਬਾਅਦ?
ਕੋਈ ਨਹੀਂ ਪਾਉਂਦਾ।
ਹੂੰ
ਇਦੋਂ ਬਾਅਦ ਬਾਈ ਸਾਡੇ ਪਿੰਡ ਦੇ, ਇਸ ਗੱਲ ਸਾਡੇ ਪਿੰਡ ਦਾ ਇੱਕ ਆ, ਜਿਹੜੇ ਭਾਈ ਖੜ ਕੇ ਸਾਰੇ ਖੜਨਗੇ, ਫਿਰ ਸਾਡੇ ਪਿੰਡ 'ਚ ਨਾ ਵੜਿਓ, ਮੁੜ ਕੇ ਨਾ ਕਹੋ ਵੀ ਪਾਥੀਆਂ ਵੱਜੀਆਂ ਕਿ ਡਲੇ ਵੱਜੇ।
ਹੂੰ ਹੁਣ ਅਧਿਕਾਰੀ ਕੋਈ ਹਾਲੇ ਤੱਕ ਕੋਈ ਵੀ ਨਹੀਂ ਆਇਆ ਬਾਈ?
ਬਾਈ ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹੂੰ
ਨਹੀਂ ਹੱਕ ਬਣਦਾ ਸੀ, ਇੰਨਾ ਨੁਕਸਾਨ ਹੋਇਆ ਵੀ ਕਿਸੇ ਦਾ ਆਉਣ ਦਾ ਤਾਂ ਹੱਕ ਬਣਦਾ।
ਹੂੰ
ਛੇਕਣ ਨੂੰ ਜੇ ਕੋਈ ਨਿੱਕਾ ਮੋਟਾ ਕੋਈ ਅਫਸਰ ਹੈ, ਉਹ ਨਹੀਂ ਕੁਛ ਮਦਦ ਕਰ ਸਕਦਾ, ਛੇਕਣ ਨੂੰ ਸਾਡੇ ਲੋਕਾਂ ਨਾਲ ਆ ਕੇ ਸਾਡਾ ਸਹਾਰਾ ਤਾਂ ਬਣਦਾ, ਗਾਹਾਂ ਆਵਾਜ਼ ਤਾਂ ਉਠਾਉਂਦਾ, ਪਰ ਕੋਈ ਨਹੀਂ ਆ ਕੇ ਖੜਾ।
ਹੂੰ ਹੂੰ ਕੋਈ ਆ ਕੇ ਨਹੀਂ ਖੜਾ।
ਹਾਂ
ਤੂੰ ਤੇ ਮੈਂ ਬਾਪੂ ਨੇ ਵੀ ਕਿਹਾ, ਤੁਹਾਨੂੰ ਲੱਗਿਆ ਵੀ ਫਿਰ ਕਿਸੇ ਤਰ੍ਹਾਂ ਦਾ ਬਦਲਾਅ ਆਇਆ, ਜਿਵੇਂ ਪਹਿਲੇ ਵੀ ਕਹਿੰਦੇ ਸੀ ਆਉਂਦੇ ਨਹੀਂ ਹੁੰਦੇ ਸੀ?
ਬਾਈ ਪਛਤਾਉਣੇ ਆ, ਪਛਤਾਉਣੇ ਆ, ਐਵੇਂ ਜੋੜੇ ਤੜਾਏ।
ਹਾਂ
ਕੈਪਟਨ ਭਲਾ 5 ਸਾਲ ਅੰਦਰ ਵੜਿਆ ਰਿਹਾ ਮਹਿਲ ਦੇ, ਪਰ ਇਹੋ ਜਿਹੀਆਂ ਕਰੋਪੀਆਂ ਨਹੀਂ ਆਈਆਂ।
ਹੂੰ
ਇਹ ਗੱਲ ਮੰਨਦੇ ਆ, ਚੱਲ ਸਾਡੀ ਕਰਨਾ ਕੁਦਰਤ ਨੇ ਆ, ਪਰ ਕਿਸੇ ਬੰਦੇ ਦਾ ਮੁਕੱਦਰ ਹੁੰਦਾ ਜਿਹਦਾ ਰਾਜ ਆ ਗਿਆ, ਉਹਦੇ ਰਾਜ 'ਚ ਕਦੇ ਫਸਲ ਦਾ ਮਾੜਾ ਨਹੀਂ ਹੋਇਆ।
ਹੂੰ
ਇਹ ਬੰਦਾ ਪਤਾ ਨਹੀਂ ਕਿਹੇ ਸੁਲੱਖਣ ਆਇਆ, 2 ਸਾਲ ਹੋ ਗਏ, ਪਿਛਲੇ ਸਾਲ ਵੀ ਗੜੇਮਾਰੀ ਹੋਈ ਆ, ਐਤਕੀ ਫਿਰ ਤੁਹਾਡੇ ਸਾਹਮਣੇ ਹੀ ਆ।
ਐ ਤਾਂ ਚੰਨੀ ਵੀ ਦਲੇਰ ਨਿਕਲਿਆ ਜੀ, ਨਰਮੇ ਦਾ ਮੁਆਵਜ਼ਾ ਦੇ ਗਿਆ ਸਾਨੂੰ, ਤੁਰਤ ਦੇ ਗਿਆ।
ਹਾਂਜੀ, ਮੁਆਵਜ਼ਾ ਮਿਲ ਗਿਆ ਸੀ?
ਡੱਕਮਾ ਦਿੱਤਾ ਜੀ 17,000 ਕਿੱਲੇ ਦਾ ਹਰੇਕ ਨੂੰ ਆਇਆ ਜਿਹਦੇ ਨਰਮਾ ਮਰਿਆ। ਹਾਂ, ਇਹਨੇ ਤਾਂ ਧੇਲਾ ਕਰਤੀ ਜਮਾਂ ਨਾ।
ਹੂੰ ਕੁਝ ਵੀ ਨਹੀਂ ਆਇਆ। ਹੂੰ ਹੂੰ
ਬਾਈ ਜੀ ਜੇ ਕੋਈ ਮਦਦ ਕਰੂਗਾ ਨਾ, ਜੇ ਲੋਕਾਂ ਦੇ ਜਾਇਜ਼ ਕੰਮਾਂ ਤੇ ਮਦਦ ਕਰਦਾ, ਸਾਡੇ ਨਾਲ ਕੋਈ ਖੜਦਾ, ਅਸੀਂ ਫੇਰ ਖੜਾਂਗੇ। ਸਾਡੀ ਇਹ ਭੇਡ ਚਾਲ ਨਹੀਂ ਵੀ ਅੰਨੇ ਭਗਤ ਬਣ ਜਾਓ ਵੀ ਫਲਾਨੇ ਮਗਰ ਤੁਰੇ ਸੀ। ਜਿੱਥੇ ਬੰਦਾ ਜਿਹੜਾ ਗਲਤ ਆ, ਅਸੀਂ ਤਾਂ ਹਿੱਕ ਠੋਕ ਕੇ ਨਾ ਵੀ ਇੱਥੇ ਗਲਤ ਆ ਤੂੰ, ਹਾਂ ਵੋਟਾਂ ਪਾਂਗੇ, ਜਿੱਥੇ ਬਹੁਤ ਥਾਵਾਂ ਤੇ ਗਲਤ ਹੋਇਆ ਆ ਵਿਚਾਰਾ ਭਾਨੇ ਸਿੱਧੂ ਨੂੰ ਉਹ ਕਰੀ ਗਏ, ਗਲਤ ਸੀ ਜਮਾਂ, ਸ਼ਰੇਆਮ ਪਰਚੇ ਪਾਉਂਦੇ ਰਹੇ ਆ, ਉੱਥੇ ਖਿਲਾਫ ਆ ਬਈ।
ਹੂੰ ਹੂੰ
ਅਸੀਂ ਅੰਨੇ ਭਗਤ ਨਹੀਂ ਕਿਸੇ ਦੇ, ਜਿੱਥੇ ਸਾਡੇ ਖਿਲਾਫ ਖੜਾ ਹੋਈ ਤਾਂ ਦੂਜੇ ਪਾਸੇ ਖੜੇ ਆ ਬਈ।
ਹੂੰ ਹੂੰ ਕਿੰਨੀ ਹੈ ਬਾਈ ਤੁਹਾਡੀ?
ਅਸੀਂ ਨਹੀਂ ਅੰਨੇ ਭਗਤ ਨਹੀਂ ਮੰਨਦੇ ਅਸੀਂ।
8 ਕਿੱਲੇ ਸੀਗੇ ਜੀ।
8 ਦੇ ਵਿੱਚੋਂ ਕੁਝ ਬਚਿਆ ਹੋਵੇ?
ਨਹੀਂ ਬਈ, ਸੁਹਾਗਾ ਹੀ ਫਿਰ ਗਿਆ ਸਾਰੇ।
ਅੱਗੇ ਫਿਰ ਆਪਦੀ ਆ ਕਿ ਬਾਈ ਠੇਕੇ ਤੇ?
ਆਪਦੀ ਵੀ ਆ ਬਈ, ਕੁਛ ਠੇਕੇ ਤੇ ਆ।
ਕੁਝ ਠੇਕੇ ਤੇ ਆ।
ਹਾਂਜੀ।
ਤੇ ਕੁਝ ਵੀ ਨਹੀਂ ਘਰੇ ਖਾਣ ਨੂੰ ਦਾਣਾ?
ਬਸ ਬਈ ਮਾੜੇ ਮੋਟੇ ਆ ਜਿਹੜੇ ਖਾਣ ਜੋਗਰੇ ਹੋਣਗੇ, ਉਹੀ ਆ ਬਈ।
ਉਹੀ ਆ।
ਤੂੜੀ ਦਾ ਵੀ ਕੁਛ ਨਹੀਂ ਬਚਣਾ, ਇਹ ਤਾਂ ਰੀਣ ਹੀ ਰਹਿ ਜੂਗੀ ਹੁਣ। ਹਾਲੇ 2 ਮਹੀਨੇ ਡੇਢ ਮਹੀਨਾ ਪਿਆ, ਡੇਢ ਮਹੀਨੇ ਤਾਂ ਡਿੱਗੀ ਦਾ ਵੀ ਕੁਛ ਨਹੀਂ ਬਚਣਾ ਬਈ।
ਹੂੰ ਹੂੰ ਹੁਣ ਤਾਂ ਇਹ ਵੀ ਨਹੀਂ ਵੀ ਹੋਰ ਬੀਜ ਲਓ, ਹੁਣ ਤਾਂ ਰੁੱਤ ਨਹੀਂ,
ਨਾ ਨਾ, ਹੁਣ ਤਾਂ ਕੁਛ ਨਹੀਂ ਬਈ, ਹੁਣ ਤਾਂ ਇਹਦੇ 'ਤੇ ਹੀ ਆ ਬਸ ਜਿਹੜਾ ਮਾੜਾ ਮੋਟਾ ਹੈਗਾ।
ਜਿੰਨਾ ਪੈ ਗਿਆ ਫਿਰ ਪੱਲੇ ਹੀ ਪੈ ਗਿਆ।
ਹਾਂ ਬਸ ਪੱਲੇ ਹੀ ਪੈਣਾ ਬਈ, ਹੁਣ ਕਰ ਕੀ ਸਕਦੇ ਹਾਂ, ਸਬਰ ਹੀ ਹੁੰਦਾ ਕਿਸਾਨ ਦਾ ਤਾਂ ਬਈ।
ਹੂੰ ਹੂੰ ਕਿੰਨੀ ਆ ਬਾਈ ਜੀ?
15 ਕਿੱਲੇ ਜੀ।
ਕੁਝ ਬਚਿਆ ਹੋਵੇ?
ਨਾ ਜੀ, ਕੁਛ ਨਹੀਂ ਬਚਿਆ, ਸਾਰਾ ਖਤਮ ਹੈ ਜੀ।
ਟੋਟਲੀ
ਟੋਟਲੀ ਤੂੜੀ ਬਣਾਤੀ ਜੀ।
ਤੂੜ ਤੂੜ ਜਮਾ।
ਹਾਂ, ਕਣਕ ਦੀ ਤੂੜੀ ਬਣਾਤੀ ਪਹਿਲਾਂ ਹੀ,
ਹੂੰ ਆਪਦੇ ਬਣਾਉਣ
ਸਾਰਾ ਖਤਮ ਕਰਤਾ। ਹਾਂਜੀ, ਲੂਸਣ ਤਾਂ ਐਂ ਵੜ ਵੜ ਕੇ ਸਿੱਟ ਤਾਂ ਫੁੱਟਣਾ ਹੀ ਨਹੀਂ ਉਹਨੇ ਤਾਂ ਜੀ।
ਸਾਰਾ ਕੁਝ ਖਤਮ ਕਰ।
ਇਹ ਕਿੰਨੇ ਏਕੜ ਆ ਬਾਈ ਟੋਟਲ ਦੀ ਜੇਕਰ ਗੱਲ ਕਰੀਏ, ਜਿਵੇਂ ਇੱਥੇ ਤਿੰਨ ਪਿੰਡਾਂ ਦੇ ਲੋਕ ਖੜੇ ਆ, ਕਿ ਕਿੰਨੇ ਏਕੜ ਟੋਟਲ, ਕਿੰਨੇ ਏਕੜ ਆ?
ਇਹ ਟੋਟਲ ਤਾਂ ਜੀ ਬਾਈਕ ਬਾਈਕ ਦਾ ਹੀ ਹੋਊਗਾ 4000 4500 ਏਕੜ ਤਾਂ।
4500 ਏਕੜ ਇੱਕ ਬਾਜਕ ਪਿੰਡ ਦਾ।
4500 ਏਕੜ, ਹਾਂਜੀ।
ਹਾਂ
ਤੇ ਬਾਕੀ 400-500 ਏਕੜ ਹੈਗਾ ਘੁੱਦੇ ਦਾ ਵੀ ਹੈ ਜੀ, ਤੇ ਆਪਣੇ ਆਨੰਦਗੜ੍ਹ ਦਾ ਹੈ ਜੀ, ਸਾਰਾ ਇਲਾਕਾ ਹੀ ਆਨੰਦਗੜ੍ਹ ਦਾ ਆਇਆ ਜ਼ਿਆਦੇ।
ਹਾਂ, ਆਨੰਦਗੜ੍ਹ ਸਰ। ਹਾਂ
ਹਾਂਜੀ, ਝੁੰਬੇ ਦਾ ਵੀ ਆਇਆ ਬਹੁਤ, ਘੁੱਦੇ ਦਾ ਆਇਆ ਜੀ, ਚੱਕ ਦਾ ਆਇਆ ਜੀ।
ਹੂੰ,
ਇਹ ਹੱਦਾਂ ਦੇ ਨਾਲ ਨਾਲ ਸਾਰੇ ਜਿੱਥੇ ਆਇਆ ਪੂਰਾ ਕਹਿਰ ਠਾਇਆ ਜੀ ਇਹਨੇ।
ਪੂਰਾ ਕਹਿ ਠਾ।
ਹਾਂਜੀ,
ਆਪ ਇੱਥੇ ਦੀ ਖੇਤ ਹੀ ਸੀ ਉਹ ਜਦੋਂ?
ਮੈਂ ਖੇਤ ਸੀ ਜੀ, ਆਪ ਮਸਾਂ ਬਚੇ ਆ ਜੀ ਅਸੀਂ ਤਾਂ। ਆਹ ਸੋਲਰ ਵਾਲੀਆਂ ਪਲੇਟਾਂ ਥੱਲੇ ਵੜ ਕੇ ਜੀ ਐਡੇ ਐਡੇ ਡਲੇ ਸੀ ਕਿਲੋ ਕਿਲੋ ਦੇ, ਪਲੇਟਾਂ ਵੀ ਖਤਮ ਕਰਤੀਆਂ ਜੀ, ਵਿੱਚ ਦੀ ਡਲੇ ਵੱਜ ਗਏ ਜੀ, ਮਸਾਂ ਆਪਦੀ ਜਾਨ ਵੀ ਮਸਾਂ ਬਚਾਈ ਹੈ।
ਪਲੇਟਾਂ ਵੀ ਨਹੀਂ ਛੱਡੀਆਂ ਹੋਣੀਆਂ ਉਹਨਾਂ ਦਾ। ਹੂੰ, ਤੇ ਫਿਰ ਬਈ ਇਹ ਤਾਂ ਜਿਵੇਂ ਫਸਲ ਦਾ ਪੁੱਤਾਂ ਵਾਂਗੂ ਆਪਦੇ ਸਾਹਮਣੇ ਬੈਠਾ ਹੀ ਇਹ ਹੁੰਦਾ ਰਹੀ ਤਬਾਹੀ।
ਹਾਂਜੀ, ਬਸ ਜੀ ਅਸੀਂ ਖੜੇ ਨਹੀਂ ਜੀ, ਜਦੋਂ ਅਸੀਂ ਗੜੇ ਹਟ ਗਏ ਆਪਦਾ ਘਰੇ ਆ ਕੇ ਪੈ ਗਏ ਅਸੀਂ, ਵੇਖੇ ਨਹੀਂ ਗਿਆ ਜੀ ਸਾਥੋਂ, ਐਡੀ ਮਾੜੀ ਹਾਲਤ ਕਰਤੀ ਸਾਡੇ ਸਾਹਮਣੇ, ਐਡੀ ਐਡੀ ਮੋਢੇ ਮੋਢੇ ਫਸਲ ਤੇ ਐਂ ਚੂਰਾ ਬਣਾਤੀ ਵੀ ਐਂ ਤੂੜੀ ਵਾਂਗੂ ਐਂ ਗੜੇ ਐਂ ਬੁੜਕਣ ਜੀ, ਜਿਵੇਂ ਬੋਲਾਂ ਬੁੜਕਦੀਆਂ ਹੁੰਦੀਆਂ, ਗਿੱਠ ਗਿੱਠ ਤਾਂ ਬੁੜਕਣਾ, ਐਂ ਡਿੱਗਣ ਡਲੇ ਜੀ, ਕਿੱਥੇ ਦੇਖਣ ਨੂੰ ਜੀ ਕਰਦਾ ਜੀ।
ਹੂੰ ਹੂੰ, ਕਿੱਥੇ ਦੇਖਣ ਨੂੰ ਜੀ ਕਰਦਾ।
ਐਡੇ ਐਡੇ ਗੋਡੇ ਗੋਡੇ ਚੜਾਤੇ ਜੀ, ਹੁਣ ਤਾਂ ਧੁੱਪ ਕਾਰਨ ਉਹ ਹੋ ਗਏ, ਉੱਤੋਂ ਦੀ ਫੇਰਤੇ ਸੀ ਗੜੇ ਤਾਂ ਜੀ ਸਾਰੇ।
ਇੱਕ ਸਬਰ ਹੁੰਦਾ ਜੀ ਬਸ ਕਿਸਾਨ ਦਾ। ਹੂੰ ਹੂੰ, ਪਸ਼ੂਆਂ ਲਈ ਕੁਝ ਬਚਿਆ ਹੋਵੇ ਬਾਈ?
ਪਸ਼ੂਆਂ ਨੂੰ ਤਾਂ ਘਰੇ ਤੂੜੀ ਹੈ ਜੀ ਬਸ, ਹੋਰ ਕੁਛ ਨਹੀਂ।
ਹਰਾ ਚਾਰਾ
ਆਪਦੇ ਖਾਣ ਨੂੰ ਵੀ ਹੁਣ ਦਾਣੇ ਆ ਵਾ ਜਦੋਂ ਤੱਕ ਸੀਗੇ ਸੀਗੇ, ਹੁਣ ਗਾਂਹ ਨੂੰ ਵੇਖੋ ਕੀ ਬਣਦਾ।
ਕੁਛ ਨਹੀਂ ਮੰਨਦਾ।
ਹਾਂਜੀ,
ਕੋਈ ਨਹੀਂ ਆ ਕੇ ਖੜੇ ਨਹੀਂ ਹਾਲੇ ਤੱਕ ਕੁਛ?
ਕੋਈ ਨਹੀਂ ਜੀ, ਕੋਈ ਨਹੀਂ ਆਇਆ, ਨਾ ਇੱਥੇ ਕੋਈ ਕੁਛ ਨਹੀਂ, ਨਾ ਕੋਈ ਮੈਂਬਰ, ਨਾ ਕੋਈ ਹੋਰ, ਕੋਈ ਆ ਬਲਾਕਾਂ ਦੇ ਕੋਈ ਸੰਮਤੀ ਦੇ, ਨਾ ਕੋਈ MLA, ਕੋਈ ਨਹੀਂ ਆਇਆ,
ਪ੍ਰਧਾਨ ਪ੍ਰਧੂਨ ਬਹੁਤ ਬਣਾਤੇ, ਕੋਈ ਪ੍ਰਧਾਨ ਕੋਈ ਵੀ ਨਹੀਂ ਆਇਆ।
ਕੋਈ ਪ੍ਰਧਾਨ ਨਹੀਂ ਜੀ। ਆਮ ਆਦਮੀ ਪਾਰਟੀ ਤਾਂ ਜਮਾਂ ਹੀ ਖਤਮ ਹੈ ਜੀ, ਇਹਨਾਂ ਤੋਂ ਕੁੱਤਾ ਹੀ ਨਹੀਂ ਪੁੱਛਦਾ ਕੋਈ ਨਾ।
ਹੂੰ ਹੂੰ
ਕਿ ਜਿਹੜੇ ਕਹਿੰਦੇ ਸੀ ਪੈਸੇ ਨਹੀਂ ਚੱਲਦੇ, ਲੋਕੇ ਪੈਸੇ ਜਿੱਥੇ 10 ਚੱਲਦਾ ਸੀ 20 ਚੱਲਣ ਲੱਗ ਗਿਆ। ਲੋਕੇ ਰੁਪਈਏ ਲੈ ਲੈਂਦੇ, ਨਾ ਤਾਂ ਅਗਲਾ ਬੋਲਣ ਜੋਗਰਾ, ਵੱਧ ਚੱਲਦਾ ਸਮਾਂ ਦੀ।
ਹੂੰ ਹੂੰ ਹੂੰ
ਪਹਿਲਾਂ 5 ਖੁੱਲੇ ਹੋ ਕੇ ਦੇ ਦਿੰਦੇ ਸੀ, ਕਹਿੰਦੇ ਸੀ ਕਿਹੜਾ ਕੋਈ ਫੜਨ ਆਉਂਦਾ, ਹੁਣ ਐਂ ਡਰ ਹੈ ਵੀ ਜੇ ਸਾਹਮਣੇ ਦੇ ਤਾਂ ਫੜਨਗੇ, ਹੁਣ 20 ਲੈ ਕੇ ਜੇਬ 'ਚ ਪਾ ਲੈਂਦੇ, ਕੰਮ ਹੋਵੇ ਜਾਂ ਨਾ ਹੋਵੇ।
ਹੂੰ ਹੂੰ ਹੂੰ, ਨਾ ਹੋਵੇ। ਹੂੰ, ਕਿੰਨੇ ਆ ਬਾਈ ਤੁਹਾਡੀ
ਹਾਂਜੀ,
ਬਾਈ 10 ਕਿੱਲੇ ਆ।
ਆਪਦੀ ਹੈ ਕਿ ਠੇਕੇ ਤੇ ਬਾਈ?
ਆਪਦੀ ਹੈ ਬਾਈ ਜੀ।
ਤੇ ਬਾਈ ਜੀ ਕੁਝ ਬਚਿਆ ਹੋਵੇ ਉਹਦੇ ਵਿੱਚ?
ਨਹੀਂ ਜੀ, ਕੱਖ ਨਹੀਂ ਬਚਿਆ ਜੀ।
ਕੁਝ ਵੀ ਨਹੀਂ ਬਚਿਆ।
ਨਾ ਜੀ।
ਤੇ ਬਾਈ ਖੇਤੀਬਾੜੀ ਤੇ ਧੰਦਾ ਜਾਂ ਹੋਰ ਵੀ ਕੋਈ?
ਬਸ ਖੇਤੀਬਾੜੀ ਹੈ ਜੀ।
ਖੇਤੀਬਾੜੀ ਆ।
ਹਾਂਜੀ ਹਾਂਜੀ।
ਕਿਵੇਂ ਚੱਲੂ ਫਿਰ ਅੱਗੇ?
ਬਸ ਬਾਈ ਪਰਮਾਤਮਾ ਦੇ ਸਿਰ 'ਤੇ ਹੀ ਹੈ। ਬੁਰਾ ਹਾਲ ਹੈ ਜੀ।
ਪਹਿਲਾਂ ਦਾ ਮੁਆਵਜ਼ਾ ਮੁਆਵਜ਼ਾ ਆਇਆ ਕਿ ਨਹੀਂ ਆਇਆ?
ਨਹੀਂ ਬਾਈ, ਕੁਛ ਨਹੀਂ ਆਇਆ ਜੀ।
ਪਹਿਲਾਂ ਮੁਆਵਜ਼ਾ ਵੀ ਨਹੀਂ ਆਇਆ।
ਨਾ ਜੀ ਨਾ, ਕੁਛ ਨਹੀਂ ਆਇਆ।
ਆਸ ਉਮੀਦ ਹੈ ਕਿ ਵੀ ਪਊ ਕੁਛ ਪੱਲੇ?
ਵੇਖੋ ਜੀ, ਕੀ ਕਹਿ ਸਕਦੇ ਹਾਂ ਜੀ।
ਕਿੰਨੀ ਹੈ ਬਾਈ ਤੁਹਾਡੀ ਆਪਦਾ ਠੇਕਾ?
14 ਕਿੱਲੇ ਜੀ। 2 ਕਿੱਲੇ ਆਪਦੇ ਜੀ, 12 ਕਿੱਲੇ ਠੇਕੇ ਦੇ ਜੀ।
ਅੱਛਾ, 12 ਕਿੱਲੇ ਠੇਕੇ ਤੇ।
ਹਾਂਜੀ, ਆਹ ਖੇਤ ਮੇਰਾ ਹੀ ਹੈ ਸਾਰਾ ਜੀ।
ਅੱਛਾ, ਆਹ ਤੁਹਾਡਾ ਹੀ ਆ ਵੀਰੇ?
ਹਾਂ, ਮੇਰਾ ਖੇਤ ਹੀ ਹੈ ਜੀ।
ਹੂੰ, ਤੇ ਇਹ ਤਾਂ ਫਿਰ ਦੀਂਦਾ ਹੀ ਨਹੀਂ ਕੁਛ ਬਚਿਆ ਤਾਂ।
ਨਹੀਂ, ਹੈ ਨਹੀਂ ਕੁਛ ਵੀ ਜੀ।
ਬਾਈ ਕੀ ਰੇਟ ਨੂੰ ਆ ਠੇਕਾ ਤੇ?
70,000 ਨੂੰ ਜੀ।
70,000 ਨੂੰ ਠੇਕੇ ਤੇ, ਠੇਕਾ ਵੀ ਪੱਲੇ ਪੈ ਗਿਆ।
ਹਾਂਜੀ, ਠੇਕਾ ਹੀ ਪੱਲੇ ਪੈ ਗਿਆ ਜੀ।
ਕੀ ਬਣੂ ਫਿਰ ਹੁਣ?
ਬਾਨਾ ਕੀ ਸੀ, ਉਦੋਂ ਬਾਅਦ ਖੁਦਕਸ਼ੀਆਂ ਹੋਣਗੀਆਂ, ਹੋਰ ਕੀ ਹੋਊਗਾ ਜੀ।
ਹੂੰ
ਹੁਣ ਜਦੋਂ ਆੜ੍ਹਤੀ ਨੂੰ ਕੋਈ ਦਿੱਤਾ ਨਾ ਜੀ, ਆਪਾਂ ਨੂੰ ਕੀ ਦਊਗਾ ਉਹ?
ਹਾਂ ਹੂੰ
ਹੁਣ ਰੇਹ ਵਾਲੇ ਨੇ ਰੇਹ ਵੇਚ ਲਈ ਜੀ, ਸਪਰੇਅ ਵਾਲੇ ਨੇ ਸਪਰੇਅ ਵੇਚ ਲਈ, ਠੇਕੇ ਵਾਲੇ ਨੂੰ ਆਪਾਂ ਠੇਕਾ ਦੇ ਚੁੱਕੇ ਹਾਂ, ਆੜ੍ਹਤੀਏ ਨੂੰ ਹੋਰ ਖਰਚਾ ਪਾਣੀ ਦੇ ਦਾਂਗੇ, ਡੀਜ਼ਲ ਵਾਲੇ ਨੇ ਡੀਜ਼ਲ ਲੈ ਲਿਆ ਆਪਦਾ ਜੀ।
ਹੂੰ, ਬਿਲਕੁਲ। ਹੂੰ ਹੂੰ
ਅਤੇ ਹੁਣ ਜੱਟ ਦੱਸੋ ਕੀ ਵੇਚੇ ਜੀ?
ਹੂੰ, ਉਹ ਤਾਂ ਖਤਮ ਆ।
ਆਮਦਨ ਤਾਂ ਕੋਈ ਰਹਿ ਨਹੀਂ ਗਈ ਹੁਣ, ਉਹ ਤਾਂ ਖਤਮ ਆ ਜੀ।
ਹੂੰ ਹੂੰ ਤਾਂ ਫਿਰ ਗੁਜ਼ਾਰਾ ਪਰਿਵਾਰ ਦਾ ਬਾਈ ਕਿਵੇਂ ਆ, ਕਿ ਖੇਤੀ ਤੋਂ ਆ?
ਗੁਜ਼ਾਰਾ ਬਾਈ ਜਮਾ ਖੇਤੀ ਤੋਂ ਆ। ਉਹ ਸਾਹਮਣੇ ਨੀਰਾ ਸੀਗਾ ਜੀ, ਹੁਣ ਦੱਸੋ ਪਸ਼ੂਆਂ ਨੂੰ ਕੀ ਪਾਈ ਗਈ, ਕੱਖ ਨਹੀਂ ਬਚਿਆ ਜੀ।
ਹੂੰ
ਆਹ ਕਣਕ ਕੱਲ੍ਹ ਐਡੀ ਐਡੀ ਕਣਕ ਸੀ ਸਾਰਿਆਂ ਦੀ, ਸਾਰੇ ਏਰੀਏ 'ਚ ਸੀ ਚੰਗੀ ਸੀ, ਹੁਣ ਸਾਹਮਣੇ ਤੁਹਾਡੇ ਪੈਰਾਂ 'ਚ ਵੀ ਨਹੀਂ ਆਉਂਦੀ ਇਹ।
ਹੂੰ ਹਾਂ, ਸਾਰੇ ਦੇ ਚੰਗੇ। ਹੁਣ ਤਾਂ ਖੇਤ ਹੁਣ ਨੂੰ ਵੀ ਮਤਲਬ ਦਿਲ ਨਹੀਂ ਕਰਦਾ ਹੋਣਾ ਯਾਰ।
2 ਸਾਲ ਹੋ ਗਏ, ਪਿਛਲੇ ਸਾਲ ਵੀ ਗੜੇ ਪਏ ਆ।
ਹੂੰ
ਪਿਛਲੇ ਸਾਲ ਵੀ ਸਾਡੇ ਪਿੰਡ 2 ਖੁਦਕੁਸ਼ੀਆਂ ਹੋਈਆਂ ਜੀ, ਇੱਕ ਨਾਲ ਦੇ ਖੇਤ 'ਚ ਹੀ ਹੋਈ ਆ ਪਰਲੀ ਸਾਈਡ ਜੀ।
ਅੱਛਾ। ਹਾਂ।
ਕਣਕ ਹੋਈ ਨਹੀਂ ਜੀ, ਹੋਰ ਬੰਦਾ ਫਿਰ ਕੀ ਕਰੇ?
ਹੂੰ ਉਹ ਗੜੇ ਮਾਰੀ ਦੁਖੀ ਕੋਈ ਸਿਰ ਤੇ ਕਰਜ਼ਾ ਕੁਰਜ਼ਾ ਤਾਂ ਹੁੰਦਾ ਹੀ ਆ,
ਜਮਾ ਗੜੇਮਾਰੀ ਤੋਂ ਜੀ। ਕਰਦੇ ਸਾਰਿਆਂ ਦੀ ਹੈ ਜ਼ਿਮੀਂਦਾਰ ਟੋਟਲ ਦੀ ਹੈ ਜੀ,
ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ।
ਚਾਹੇ ਕੋਈ ਵੱਡਾ ਜੀ, ਵੱਡੇ ਦੇ ਵੱਡੇ ਹੈਗੇ, ਛੋਟੇ ਛੋਟੇ ਹੈ ਜੀ।
ਹੂੰ
ਵੱਡੇ ਛੋਟੇ ਵਾਲੇ ਕਹਿੰਦੇ ਰਹੀ ਨਹੀਂ ਕੋਈ।
ਹੂੰ
ਜ਼ਿਮੀਂਦਾਰ ਤਾਂ ਜ਼ਿਮੀਂਦਾਰ ਹੀ, ਭਾਵੇਂ ਕੋਈ ਵੱਡਾ ਭਾਵੇਂ ਕੋਈ ਛੋਟਾ ਜੀ।
ਹੂੰ
ਜ਼ਿਮੀਂਦਾਰ ਨੇ ਫਸਲ ਹੀ ਵੇਚਣੀ ਆ, ਭਾਵੇਂ ਕੋਈ ਹੈ ਜੀ, ਭਾਵੇਂ 100 ਕਿੱਲੇ ਵਾਲਾ ਭਾਵੇਂ ਕਿੱਲੇ ਵਾਲਾ ਜੀ।
ਹੂੰ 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 ਕਿੰਨੀ ਆਈ ਤੁਹਾਡੀ?
ਹੁਣ ਦੱਸੋ ਕੀ ਵੇਚੇ ਬੰਦਾ ਜੀ।
ਬਈ ਇਹ ਸਾਡਾ ਤਾਂ ਪਿੰਡ ਘੁੱਦਾ ਜੀ।
ਹੂੰ
ਸਾਡੇ ਅੱਧੇ ਪਿੰਡ ਦੇ ਰਕਬਾ, ਮੇਰਾ ਤਾਂ ਦੂਜੇ ਪਾਸੇ ਸੀ, ਅਸੀਂ ਤਾਂ ਦੂਜਿਆਂ ਨਾਲ ਖੜ੍ਹੇ ਹਾਂ ਜਿਹੜੇ ਸਾਡੇ ਪਿੰਡ ਦਿਆਂ ਦੇ ਗੜੇ ਪਏ ਆ।
ਹੂੰ ਹੂੰ
ਉਹ 400-500 ਏਕੜ ਸਾਡੇ ਪਿੰਡ ਦਾ ਵੀ ਮਰਿਆ, ਘੁੱਦੇ ਪਿੰਡ।
ਪੂਰੇ ਪਿੰਡ ਦਾ ਮਤਲਬ ਉਹ ਇੱਕ ਉਹ ਜਮੀ ਖਤਮ ਆ, ਕੁਛ ਬਚਿਆ ਉਹ ਚੋਂ?
ਹਾਂਜੀ। ਨਹੀਂ, ਉਹ ਜਮਾਂ ਹੀ ਖਤਮ ਹੈ ਜੀ।
ਤੇ ਹੁਣ ਤੱਕ ਬਾਈ ਚਲੋ ਇਸ ਪਿੰਡ ਦੇ ਤਾਂ ਇਹ ਕਹਿੰਦੇ ਕੋਈ ਆਇਆ ਨਹੀਂ, ਉਸ ਪਿੰਡ ਦੇ ਵਿੱਚ ਆ ਕੇ ਕੋਈ ਖੜਿਆ ਹੋਵੇ ਘੁੱਦੇ ਦੇ ਵਿੱਚ?
ਨਹੀਂ ਜੀ, ਕੋਈ ਨਹੀਂ ਆਇਆ ਜੀ।
ਹਲੇ ਤਾਂ ਕੋਈ ਨਹੀਂ ਆਇਆ।
ਨਹੀਂ ਆਇਆ ਜੀ।
ਕਿੰਨਾ ਬਾਪੂ ਜੀ ਤੁਹਾਡਾ?
15 ਕਿੱਲੇ ਜੀ।
15 ਚੋਂ ਕੁਛ ਬਚਿਆ ਜੀ?
ਕੁਛ ਨਹੀਂ ਬਚਿਆ ਜੀ, ਕੁਛ ਨਹੀਂ ਬਚਿਆ, ਸਭ ਕੁਛ ਖਤਮ।
ਕੁਛ ਵੀ ਨਹੀਂ ਬਚਿਆ, ਸਭ ਕੁਛ ਹੀ ਖਤਮ ਹੈ। ਬਾਪੂ ਜੀ ਖੇਤੀਬਾੜੀ ਸਿਰ ਤੇ ਜਾਂ ਹੋਰ ਵੀ ਆ ਕੁਛ?
ਖੇਤੀਬਾੜੀ ਸਿਰ 'ਤੇ
ਖੇਤੀਬਾੜੀ ਸਿਰ ਤੇ ਹੀ ਆ। ਤੇ ਫਿਰ ਹੁਣ ਫਿਰ ਕਿਵੇਂ ਚੱਲਣਾ ਫਿਰ ਅੱਗੇ ਕੰਮ, ਕਬੀਲ ਕਬੂਲਦਾਰੀ, ਕਿਉਂਕਿ ਬੜਾ ਕੁਛ ਆ, ਬੰਦਾ ਬੱਲੇ ਟੋਏ ਪੱਟਦਾ ਕਿ ਆਹ ਕਰਾਂਗੇ ਆਹ ਕਰਾਂਗੇ ਕਣਕ ਤੋਂ
ਬਸ ਸਭ ਕੁਛ ਪਾਣੀ ਫਿਰ ਗਿਆ ਸਭ ਕਾਸੇ 'ਤੇ।
ਸਾਰੀਆਂ ਚੀਜ਼ਾਂ।
ਹਾਂ, ਖੇਤੀ 'ਤੇ ਹੀ ਸੀਗਾ ਜੀ ਮੇਨ ਕੰਮ।
ਹੂੰ
ਬਸ ਪਰਮਾਤਮਾ ਸਹਾਰੇ ਜੀ ਹੁਣ ਤਾਂ, ਜੇ ਕੋਈ ਸਰਕਾਰ ਬਾਂਹ ਫੜ ਸਕਦੀ ਹੈ ਤਾਂ ਕਰ ਸਕਦੀ ਹੈ ਕੋਈ ਮਦਦ, ਨਹੀਂ ਤਾਂ ਮੁਸ਼ਕਲ ਹੋ ਗਿਆ ਜੀ ਬਹੁਤ ਜ਼ਿਆਦਾ।
ਹੂੰ ਹਾਲੇ ਤੱਕ ਕੋਈ ਸਰਕਾਰੀ ਅਧਿਕਾਰੀ ਆਇਆ ਹੋਵੇ ਬਾਈ ਜੀ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਪਹੁੰਚਿਆ।
ਹਾਲੇ ਤਾਂ ਕੋਈ ਪਹੁੰਚੇ ਨਹੀਂ। ਹੂੰ ਕਿੰਨੀ ਹੈ ਜੀ?
8 ਕਿੱਲੇ ਆ ਬਾਈ ਜੀ, ਆਪਦੀ ਹੈ ਜੀ।
ਆਪਦੀ ਹੈ ਜਾਂ ਤੇ ਕੁਛ ਬਚਿਆ ਜੀ?
ਨਹੀਂ, ਕੁਛ ਨਹੀਂ ਬਚਿਆ ਜੀ, ਸਾਰੀ ਖਤਮ ਹੈ।
ਸਾਰੀ ਖਤਮ।
ਆਨੰਦਗੜ੍ਹ ਦੀ ਹੱਦ ਤੇ ਵਾਹਣ ਹੈ ਮੇਰਾ, ਜਮਾਂ ਸਾਰੀ ਖਤਮ ਕਰਤੀ, ਸੁਹਾਗਾ ਹੀ ਫੇਰਤਾ।
ਹੂੰ ਕਿੰਨਾ ਕਿੰਨਾ ਖਰਚਾ ਵੀ ਹੁਣ ਆ ਗਿਆ ਹੋਣਾ ਬਾਈ? ਖਰਚੇ ਬਹੁਤ ਆ ਗਏ ਹੁਣ।
ਖਰਚਾ ਬਹੁਤ ਆ ਗਿਆ ਜੀ, ਪਹਿਲਾਂ ਗੱਠਾਂ ਬਣਾਉਣ ਤੋਂ ਲੈ ਕੇ ਸਾਰੇ ਖਰਚੇ ਪਏ ਆ ਜੀ।
ਹੂੰ ਹੂੰ
ਬਾਕੀ DAP urea ਦੇ ਖਰਚੇ ਪਏ ਆ ਜੀ, ਐਕਸਟਰਾ ਖਰਚੇ ਇਹ ਪੈ ਜਾਂਦੇ ਆ, ਸਪਰੇਆਂ ਰੇਹਾਂ ਸਪਰੇਆਂ ਦੇ ਖਰਚੇ ਪਏ ਪਏ ਆ।
ਹੂੰ ਹੂੰ
ਕਣਕਾਂ ਪੱਕਣ ਦੇ ਤਿਆਰ ਸੀਗੀਆਂ ਜੀ, ਐ ਪੂਰੀਆਂ ਬੱਲੀਆਂ ਪੂਰੀਆਂ ਤਿਆਰ ਸੀਗੀਆਂ ਜੀ, ਜਮਾਂ ਖਤਮ ਕਰਤੀਆਂ।
ਹੂੰ ਜਮਾ ਖਤਮ ਕਰ।
ਬਿਲਕੁਲ ਜਮਾਂ।
ਬਾਈ ਖੇਤੀਬਾੜੀ ਤੇ ਕੰਮ ਕਰ, ਕੱਲੀ ਖੇਤੀਬਾੜੀ।
ਖੇਤੀਬਾੜੀ ਦੇ ਸਿਰ 'ਤੇ ਹੈ ਜੀ, ਇਕੱਲੀ ਖੇਤੀਬਾੜੀ ਦੇ।
ਕਿੰਨੀ ਹੈ ਜੀ?
3 ਏਕੜ ਹੈ ਜੀ।
3 ਏਕੜ ਆਪਦੀ ਹੈ ਜੀ?
ਹਾਂਜੀ। ਆ ਜੀ।
ਤੇ ਕੁਛ ਬਚਿਆ ਜੀ?
ਨਹੀਂ ਜੀ, ਕੁਛ ਨਹੀਂ।
ਕੱਖ ਵੀ ਨਹੀਂ ਬਚਿਆ।
ਨਹੀਂ।
ਬਾਈ ਜੀ ਖੇਤੀਬਾੜੀ ਸਿਰ ਤੇ ਫਿਰ ਕਿਵੇਂ ਚੱਲਣਾ ਬਾਈ ਕੰਮ ਅੱਗੇ?
ਹਾਂਜੀ, ਖੇਤੀਬਾੜੀ। ਕੁਛ ਨਹੀਂ ਜੀ, ਬਸ ਪਰਮਾਤਮਾ।
ਕਿਉਂਕਿ ਪਰਿਵਾਰ ਦਾ ਗੁਜ਼ਾਰਾ ਵੀ ਗੁਜ਼ਰ ਬਸਰ ਵੀ ਹੁੰਦਾ, ਕੱਲਾ ਖੇਤੀਬਾੜੀ।
ਹਾਂਜੀ, ਖੇਤੀਬਾੜੀ।
ਹੂੰ ਕਿੰਨੀ ਹੈ ਬਾਈ ਜੀ ਤੁਹਾਡੀ?
20 ਕਿੱਲੇ ਸੀ।
20 ਕਿੱਲੇ ਆਪਦੀ ਹੈ ਜਾਂ ਠੇਕੇ ਤੇ ਬਾਈ?
ਹਾਂਜੀ, 10 ਕਿੱਲੇ ਠੇਕੇ ਦੇ ਸੀ ਜੀ।
ਹਾਂ, 10 ਆਪਦੀ ਹੈ।
ਹਾਂਜੀ।
ਤੇ ਉਹ ਚੋਂ ਕੁਛ ਬਚੇ ਹੋਵੇ?
ਨਹੀਂ ਜੀ, ਆਹੀ ਹਾਲ ਹੈ ਜੀ ਸਾਹਮਣੇ ਤੁਹਾਡੇ ਸਾਰਾ ਕੁਛ।
ਸਾਰਾ ਸੀ ਨਹੀਂ ਪਹਿਲਾਂ ਵਾਲਾ ਬਾਈ ਮੁਆਵਜ਼ਾ ਜਿਹੜਾ ਸੀਗਾ ਉਹਦੇ ਚੋਂ ਕੁਛ?
ਹਾਂਜੀ ਹਾਂਜੀ। ਨਾ ਜੀ, ਪਹਿਲਾਂ ਨਹੀਂ ਮਿਲਿਆ ਕੋਈ ਵੀ, ਕੁਛ ਵੀ ਨਹੀਂ ਆਇਆ ਅਜੇ ਤੱਕ।
ਕੁਛ ਵੀ ਨਹੀਂ ਆਇਆ, ਸਰਦਾ ਸਾਰਾ ਇਹੀ।
ਇਹੀ ਕੁਛ ਹੈ ਜੀ।
ਹੂੰ ਹੁਣ ਕੀ ਆਸ ਉਮੀਦ ਹੈ ਸਰਕਾਰ ਤੋਂ ਕੁਛ?
ਬਸ ਸਰਕਾਰ 'ਤੇ ਉਮੀਦ ਤਾਂ ਹੈਗੀ ਜੀ, ਕੋਈ ਗਿਰਦਾਵਰੀ ਕਰਕੇ ਦੇਣ, ਬਾਂਹ ਫੜਨ ਕਿਸਾਨਾਂ ਦੀ, ਜਾਂ ਫਿਰ ਸਾਹਮਣੇ ਜੀ।
ਹੂੰ ਹੂੰ
ਹੁਣ ਅਸੀਂ ਤੁਹਾਡੇ ਮੀਡੀਆ ਰਾਹੀਂ ਕਹਿੰਦੇ ਹਾਂ ਵੀ ਸਾਡੀ ਬਾਂਹ ਫੜਨ ਸਰਕਾਰ।
ਹੂੰ ਕੀ ਮੰਗ ਹੈ ਜੀ ਹੁਣ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗਦਾ ਜੀ ਸਾਨੂੰ ਮੁਆਵਜ਼ਾ ਦੇ ਸਰਕਾਰ ਜੋ ਬਣਦਾ ਸਾਨੂੰ।
ਹੂੰ ਹੂੰ
ਹੁਣ ਦਾਣਾ ਤਾਂ ਬਾਹਣ 'ਚ ਨਹੀਂਗਾ ਫਿਰ,
ਹੂੰ ਖਾਣਾ ਪੀਣਾ ਵੀ ਆ।
ਖਾਣਾ ਪੀਣਾ ਵੀ ਹੈ, ਪਰਿਵਾਰ ਵੀ ਪਾਲਣਾ ਜੀ, ਅਤੇ ਗੁਜ਼ਾਰਾ ਮੁਸ਼ਕਲ ਹੋਇਆ ਪਿਆ ਜੀ ਚੱਲਣਾ।
ਹੂੰ ਹੂੰ ਤਾਂ ਇਹ ਗਰਾਊਂਡ ਦੇ ਹਾਲਾਤ ਨੇ, ਕੋਈ ਰਹਿ ਗਿਆ ਹੋਵੇ ਜੀ? ਤਾਂ ਇਹ ਗਰਾਊਂਡ ਦੇ ਹਾਲਾਤ ਜਿਹੜੇ ਤੁਹਾਨੂੰ ਇਹ ਦਿਖਾ ਰਿਹਾ, ਜਿਸ ਤਰ੍ਹਾਂ ਤਿੰਨ ਪਿੰਡਾਂ ਦੇ ਲੋਕ ਜਿਹੜੇ ਆ ਉਹ ਖੜੇ ਸੀ, ਬਾਜਕ ਦੇ ਸੀ, ਆਨੰਦਗੜ੍ਹ ਦੇ ਸੀ, ਘੁੱਦੇ ਦੇ ਸੀ, ਕਿ ਤਬਾਹੀ ਜਿਹੜੀ ਆ ਸੰਪੂਰਨ ਰੂਪ ਦੇ ਵਿੱਚ 100% ਤਬਾਹੀ ਆ। ਪਰ ਇੱਥੇ ਸ਼ਰਮਨਾਕ ਗੱਲ ਇਹ ਆ, ਸਰਕਾਰ ਤੇ ਸਵਾਲ ਇਹ ਖੜਾ ਹੁੰਦਾ, ਜਿਹੜੇ ਕਹਿੰਦੇ ਸੀ ਕਿ ਸੱਥਾਂ ਤੋਂ ਸਰਕਾਰ ਚੱਲਿਆ ਕਰਨੀ ਆ, ਪਿੰਡਾਂ ਤੋਂ ਸਰਕਾਰ ਚੱਲਿਆ ਕਰਨੀ ਆ, ਸਰਕਾਰ ਚੱਲਣੀ ਜਾਂ ਚਲਾਉਣੀ ਤਾਂ ਦੂਰ ਦੀ ਗੱਲ ਆ, ਕਹਿੰਦੇ ਨੇ ਕਿ ਉਹਨਾਂ ਦਾ ਕੋਈ ਵੱਡੇ ਅਧਿਕਾਰੀ ਤਾਂ ਗੱਲ ਨਹੀਂ ਕਰਦੇ, MLA ਦੀ ਅਸੀਂ ਗੱਲ ਨਹੀਂ ਕਰਦੇ, ਪਰ ਛੋਟੇ ਲੈਵਲ ਦਾ ਕੋਈ ਪ੍ਰਧਾਨ ਤੱਕ ਨਹੀਂ ਇੱਥੇ ਆ ਕੇ ਖੜਿਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਤੱਕ ਨਹੀਂ ਆ ਕੇ ਖੜਿਆ, ਕਿਉਂਕਿ ਉਹੀ ਆਮ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਚੰਡੀਗੜ੍ਹ ਦੀਆਂ ਕੁਰਸੀਆਂ ਤੇ ਬਿਠਾਇਆ, ਚੰਡੀਗੜ੍ਹ ਦੇ ਵਿੱਚ ਹੂਟਰਾਂ ਵਾਲੀਆਂ ਗੱਡੀਆਂ ਦਵਾਈਆਂ ਨੇ, ਹੂਟਰਾਂ ਵਾਲੀਆਂ ਗੱਡੀਆਂ ਦੇ ਵਿੱਚ ਬਿਠਾਇਆ। ਪਰ ਅੱਜ ਇਹ ਆਮ ਲੋਕਾਂ ਦੇ ਹਾਲਾਤ ਇਹ ਨੇ ਕਿ ਇਹ ਰੋਣ ਦੇ ਲਈ ਮਜਬੂਰ ਨੇ। ਜਿਹੜੇ ਖੇਤਾਂ ਦੇ ਵਿੱਚੋਂ ਇਹ ਆਪਣਾ ਸਰਮਾਇਆ ਇਕੱਠਾ ਕਰਦੇ ਨੇ, ਜਿਹੜੇ ਖੇਤਾਂ ਦੇ ਵਿੱਚੋਂ ਆਪਣੀ ਕਬੀਲਦਾਰੀ ਚਲਾਉਂਦੇ ਨੇ, ਆਪਣਾ ਰੁਜ਼ਗਾਰ ਜਿਹੜਾ ਚਲਾਉਂਦੇ ਨੇ, ਅੱਜ ਉਹਨਾਂ ਖੇਤਾਂ ਵੱਲ ਮੂੰਹ ਕਰਨ ਨੂੰ ਦਿਲ ਨਹੀਂ ਕਰਦਾ। ਦਿਲ ਕਰੇ ਵੀ ਕਿਉਂ? ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆਪਣੀਆਂ ਅੱਖਾਂ ਦੇ ਸਾਹਮਣੇ ਮਲੀਆ ਮੇਟ ਹੋ ਗਈ। ਉਸ ਤੋਂ ਬਾਅਦ ਹੁਣ ਇਹ ਕਰਨਗੇ ਵੀ ਕੀ? ਜਿਸ ਤਰ੍ਹਾਂ ਦੇ ਬਾਈ ਨੇ ਵੀ ਗੱਲ ਕਰੀ ਹੈ ਕਿ ਪਿਛਲੇ ਸਾਲ 2 ਖੁਦਕੁਸ਼ੀਆਂ ਇਸ ਇਲਾਕੇ ਦੇ ਵਿੱਚ ਹੋਈਆਂ, ਕਿਉਂਕਿ ਕਣਕ ਦੀ ਤਬਾਹੀ ਹੋਈ, ਕਿਸੇ ਤਰ੍ਹਾਂ ਦਾ ਮੁਆਵਜ਼ਾ ਇਹਨਾਂ ਤੱਕ ਜਿਹੜਾ ਹੈਗਾ ਉਹ ਨਹੀਂ ਪਹੁੰਚਿਆ। ਤਾਂ ਕਹਿੰਦੇ ਨੇ ਕਿ ਇਦੋਂ ਬਾਅਦ ਸਾਡੇ ਪੱਲੇ ਹੈ ਵੀ ਕੁਛ ਨਹੀਂ। ਬਹੁਤੀ ਕਿਸਾਨੀ ਉਹ ਵੀ ਆ ਕਿ ਜਿਹਦੇ ਆਪਦੇ ਕੋਲੇ 2 ਕਿੱਲੇ ਆ, 3 ਕਿੱਲੇ ਆ, 4 ਕਿੱਲੇ ਆ, ਉਸ ਤੋਂ ਵੱਧ ਜਿਹੜੇ ਆ ਉਹ ਠੇਕੇ ਤੇ ਆ, ਤਾਂ ਠੇਕਾ ਜਿਹੜਾ ਉਹ ਪੱਲੇ ਪਿਆ ਹੀ ਪਿਆ, ਉਸ ਤੋਂ ਬਾਅਦ ਜਿਹੜਾ ਹੋਰ ਜਿਹੜੇ ਖਰਚੇ ਨੇ ਉਹ ਵੀ ਸਾਰੇ ਪੱਲੇ ਪਏ ਨੇ। ਤਾਂ ਇਹ ਗਰਾਊਂਡ ਦੀ ਰਿਪੋਰਟ ਕਰਨ ਦਾ ਮਕਸਦ ਹੀ ਤਾਂ ਸੀ ਤਾਂ ਜੋ ਸੁੱਤੀ ਪਈ ਸਰਕਾਰ ਦੇ ਕੰਨਾਂ ਤੱਕ ਆਵਾਜ਼ ਜਿਹੜੀ ਆ ਉਹ ਪਹੁੰਚਾਈ ਜਾ ਸਕੇ ਕਿ ਆਮ ਕਿਸਾਨ ਦਾ ਕੀ ਹਾਲ ਆ। ਜਿਹੜਾ ਖੁਸ਼ਹਾਲ ਕਿਸਾਨ ਜਾਂ ਖੁਸ਼ਹਾਲ ਪੰਜਾਬ ਤੁਸੀਂ ਇਸ਼ਤਿਹਾਰਾਂ ਦੇ ਵਿੱਚ ਦਿਖਾ ਰਹੇ ਹੋ, ਅਸਲੀਅਤ ਉਸ ਖੁਸ਼ਹਾਲ ਪੰਜਾਬ ਦੀ ਜਾਂ ਖੁਸ਼ਹਾਲ ਕਿਸਾਨੀ ਦੀ ਕੀ ਆ, ਉਹ ਧਰਾਤਲ ਦੀ ਗਰਾਊਂਡ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰੀ ਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।